ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੁਣ ਪਿੱਛੇ ਤੁਸੀਂ ਦੇਖਦੇ ਹੋਣੇ ਫੈਕਟਰੀਆਂ ਬੜੀਆਂ ਬੜੀਆਂ, ਚਾਰੇ ਪਾਸੇ ਫੈਕਟਰੀਆਂ ਹੀ ਫੈਕਟਰੀਆਂ ਹੈ ਜੀ। ਉਹ ਪਿੱਛੇ ਪਹਾੜ ਵੀ ਦਿਖਦੇ ਵੈਸੇ। ਅੱਜ ਪਹੁੰਚ ਗਏ ਜੀ ਅਸੀਂ ਬੱਦੀ। ਬੱਦੀ ਵਾਲਾ ਰਸਤਾ ਤੁਹਾਨੂੰ ਪਤਾ ਹੀ ਆ ਗਾਹਾਂ ਕਿੱਧਰ ਕਿੱਧਰ ਨੂੰ ਜਾਂਦਾ ਜੀ। ਹੈਂ, ਪਹਾੜੀ ਏਰੀਏ 'ਚ ਪਹੁੰਚ ਗਏ। ਕਿਆ ਗੱਲ,
ਤੁਹਾਡੇ ਲੂੰ ਜੇ ਕਦੇ ਖੜੇ ਹੋ ਗਏ?
ਮੇਰੇ ਲੂੰ ਕਾਹਤੇ ਖੜੇ ਹੋ ਗਏ?
ਠੰਡ ਜੀ ਲੱਗ ਰਹੀ।
ਲੈ, ਹਜੇ ਤਾਂ ਪਹਾੜੀ ਪਰ ਚੜੇ ਵੀ ਨਹੀਂ, ਪਹਿਲਾਂ ਹੀ ਠੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚਾਲੇ ਪਾਏ ਵੇ ਅੱਜ ਹੋਰਜੀ ਸਾਹਿਬ ਨੂੰ ਜੀ, ਤੇ ਵਿਆਹ ਤੋਂ ਬਾਅਦ ਮੱਥਾ ਨਹੀਂ ਸੀ ਟੇਕਿਆ, ਇਸ ਕਰਕੇ ਹੁਣ ਟੇਕਣ ਚੱਲੇ ਆ ਨਾਲੇ। ਤੇ ਕੱਲ ਵਿਸਾਖੀ ਹੈ ਜੀ, ਉਹਦੇ ਕਰਕੇ ਮੱਥਾ ਟੇਕ ਹੋ ਜਾਊਗਾ। ਤੇ ਸਰਦਾਰ ਜੀ ਮੰਨਣ ਨਾ ਮੰਨਣ, ਲੂ ਖੜੇ ਹੋਏ ਵੇ ਆ। ਕਿਉਂ ਇਸ ਕਰਕੇ ਕਿਉਂਕਿ ਇੱਕ ਤਾਂ ਬੱਦਲਬਾਈ ਹੋਈ ਵੀ ਆ, ਥੋੜਾ ਥੋੜਾ ਇੱਥੇ ਮੀਂਹ ਪਿਆ ਵਾ, ਠੰਡੀ ਠੰਡੀ ਹਵਾ ਚੱਲ ਰਹੀ ਆ।
ਪੂਰੇ ਮੌਸਮ ਠੰਡਾ ਹੈ ਜੀ, ਉਹਦੇ ਕਰਕੇ ਥੋੜੀ ਥੋੜੀ ਠੰਡ ਲੱਗ ਰਹੀ ਆ ਵੈਸੇ, ਹੈਨਾ।
ਹਾਂ, ਕਿੰਨੀਆਂ ਬੜੀਆਂ ਬੜੀਆਂ ਮਸ਼ੀਨਾਂ ਹਨਾ ਉਰੇ।
ਤੇ ਉਰੇ ਤਾਂ ਫਿਰ ਫੈਕਟਰੀਆਂ ਬਹੁਤ ਆ ਜੈਸਮੀਨ, ਉਰੇ ਤਾਂ ਹਾਂ ਪਹਿਲਾਂ ਆਏ ਵੀ ਆ, ਫੈਕਟਰੀਆਂ ਉਰੇ ਬਹੁਤ ਆ, ਚਾਰੇ ਪਾਸੇ ਦੇਖ ਲੈ, ਜਿੱਧਰ ਨੂੰ ਵੀ ਨਿਗਾਹ ਮਾਰ ਲਾ ਫੈਕਟਰੀ ਉਹ ਫੈਕਟਰੀ ਆ।
ਤੁਸੀਂ ਆਏ ਵੇ ਉਰੇ ਹੋ?
ਤੇ
ਹਿਮਾਚਲ ਦੀ ਸਪੈਸ਼ਲ ਅਸੀਂ ਹੈ ਨਾ ਸਕੰਜਮੀ ਪੀਣ ਲੱਗੇ ਆ। ਸਰਦਾਰ ਜੀ ਸਾਨੂੰ ਬੁਲਾਉਣ ਲੱਗੇ ਆ, ਤੁਸੀਂ ਵੀ ਪੀ ਲਓ, ਆ ਜਾਓ।
ਹਾਂਜੀ, ਤੇ ਇਹ ਕਹਿੰਦੇ ਭਾਈ ਵੀ ਪਹਾੜੀ ਤੇ ਚੜ੍ਹਦੇ ਤੇ ਪਹਿਲਾਂ ਵੀ ਥੋੜਾ ਜਿਹਾ ਮਤਲਬ ਹਾਜ਼ਮਾ ਕਰਨੇ ਵਾਲੀ ਚੀਜ਼ ਕੋਈ, ਹੈਨਾ, ਮੈਂ ਭਾਈ ਸਕੰਜਵੀ ਪੀ ਲਓ। ਤਾਂ ਹੁਣ ਉਰੇ ਰੁਕੇ ਤੇ ਜੀ ਸਕੰਜਵੀ ਪੀਣਾ ਸੀਗਾ, ਚਲੋ ਵੀਡੀਓ ਵੀ ਸ਼ੁਰੂ ਕਰ ਲਈਏ।
ਉਹ ਮੈਂ ਕਹਿੰਦੀ ਉਹ ਭਾਈ ਕਿੰਨਾ ਸੋਹਣਾ ਦੇਖਿਓ ਜਿਹਨੇ ਉਹ ਰੇੜੀ ਖੋ ਰੇੜੀ ਲਾਈ
ਤੁਹਾਨੂੰ ਬੰਦਾ ਦਿਖਾਉਂਦੇ ਇੱਕ ਰੇਹੜੀ ਵਾਲਾ, ਆਹ ਦੇਖੋ ਜੀ।
ਆ। ਬੰਦਾ ਕਿੰਨਾ ਸੋਹਣਾ ਦੇਖੋ ਜਿਹਨੇ ਰੇੜੀ ਲਾਈ ਵੀ ਆ ਗੰਨੇ ਦੇ ਰਸ ਵਾਲੀ। ਭਾਈ ਕਿੰਨੇ ਨੂੰ ਲਾਇਆ, ਕਿੰਨੇ ਨੂੰ ਲਾਇਆ?
ਕਿੰਨੇ ਦਾ ਜੀ ਗਲਾਸ?
ਦਾ ਸਵਾਦ ਨਹੀਂ ਬਣਦਾ ਸਤਰੀ।
ਗਲਾਸ ਕਿੰਨੇ ਦਾ ਜੀ?
ਧੱਕਾ ਲਾਈ, ਇੰਜਣ ਸਟਾਰਟ ਕਰੀ, ਧੱਕਾ ਲਾਈ।
ਲੈ ਮੈਂ
ਅੱਛਾ, ਸਟਾਰਟ ਸਾਨੂੰ ਕਰਨਾ ਪੈਣਾ ਜੀ।
ਹੋਰ ਹੁਣ ਅੱਜ ਤੱਕ ਤਾਂ ਕਰਨੀ ਪੈਣੀ ਖੇਚਲ ਆ। ਗੰਨਾ ਲਾ ਸੁੱਕ ਗਿਆ ਯਾਰ, ਗਾਹਕ ਹੀ ਨਹੀਂ ਆਉਂਦਾ ਹੈਗਾ ਮੇਰੇ ਕੋਲ ਉਰੇ।
ਠੀਕ ਆ।
ਉਹਦੇ ਕੋਲ ਗੂੰਦ ਕਤੀਰੇ ਵਾਲੇ ਕੋਲ ਗਾਹਕ ਜਾਈ ਜਾਂਦਾ ਉੱਧਰ।
ਗੂੰਦ ਇਹਦੇ ਮੈਂ ਫਰਕ ਬਹੁਤ ਰੱਖਿਆ ਵਾ ਜੀ ਤੁਸੀਂ,
ਇਹਦਾ ਕਈ ਵਾਰ ਮੋੜਨਾ ਪੈਂਦਾ। ਸਾਡਾ ਇੰਜਣ ਛੋਟਾ ਜੀ, ਸਾਡਾ ਉਹ ਖਾਣੇ ਵਾਲਾ ਇੰਜਣ ਸਾਡਾ ਬੜਾ ਹੈ, ਆਹ ਪੀਟਣ ਵਾਲਾ ਇੰਜਣ ਛੋਟਾ ਹੈ, ਇਹ ਬੰਦ ਹੋ ਜਾਂਦਾ ਇਹਦਾ ਕੰਮ ਜਾਂ ਕਰਾਉਣ ਵਾਲਾ।
ਫਿਰ ਦਬ ਜਾਂ ਫਿਰ ਦਬ ਜਾਂਦਾ। ਅੱਛਾ ਅੱਛਾ ਜੀ, ਠੀਕ ਆ ਠੀਕ ਆ ਜੀ, ਚਲੋ।
ਹਾਂ, ਬਸ ਜਿਹੜੇ ਏਰੀਏ 'ਚ ਖੜੇ ਜੀ, ਇੱਥੇ ਪਤਾ ਨਹੀਂ ਕਿੰਨੇ ਕੁ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲਿਆ ਬਾਈ ਜੀ।
ਹਾਂਜੀ ਹਾਂ ਹਾਂ ਬਿਲਕੁਲ,
ਖੜੇ ਅਸੀਂ ਬੱਦੀ ਇੰਡਸਟਰੀ ਏਰੀਏ ਦੇ ਵਿੱਚ, ਕੁਝ ਫੈਕਟਰੀਆਂ ਨਵੀਆਂ ਬਣ ਰਹੀਆਂ, ਕੁਝ ਬਣੀਆਂ ਹੋਈਆਂ, ਕੋਈ ਡੁੱਬ ਗਿਆ, ਕੋਈ ਤਰ ਗਿਆ ਵਾਹਿਗੁਰੂ ਦੀ ਕਿਰਪਾ ਨਾਲ।
ਹਾਂਜੀ ਹਾਂ ਹਾਂਜੀ ਹਾਂ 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 ਹਾਂ।
ਇੱਕ ਵਾਰ ਮੈਂ ਇੱਥੇ, ਮੈਂ ਕਹਿੰਦਾ ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਆ, ਇੱਥੇ ਅੱਗ ਲੱਗ ਗਈ ਸੀ ਇੱਕ ਫੈਕਟਰੀ ਨੂੰ, ਮੈਂ ਖੜ ਕੇ ਦੇਖ ਕੇ ਗਿਆ, ਪਰ ਉਹਨੂੰ ਬੁਝਾਉਣ ਬੁਝਾਉਣ ਵਾਲਾ ਕੋਈ ਨਹੀਂ ਆਇਆ।
ਅੱਛਾ ਜੀ। ਹੂੰ।
ਫਿਰ ਉਹਦੇ ਬਾਅਦ 'ਚ ਪਤਾ ਲੱਗਿਆ ਵੀ ਉਹਦੇ ਮਾਲਕ ਨੇ ਸਰਕਾਰ ਵੱਲ ਤੇ ਲੋਨ ਲਿੱਤਾ ਹੋਇਆ ਸੀ, ਉਹਨੇ ਆਪਣਾ ਘਾਟਾ ਸ਼ੋਅ ਕਰਕੇ ਆਪੇ ਕੋਈ ਗੇਮ ਪਾਤੀ। ਹੁਣ ਰੱਬ ਜਾਣੇ ਜਿਹੜੀ ਇਹ ਸੁਣਨ ਚ ਆਏ ਗੱਲ।
ਉਹ ਦੇਖੀ ਦੇਖੀ ਦੇਖੀ।
ਉਹ ਦੇਖੀ ਭਰਾਵਾ ਯਾਰ, ਆ ਗਾਹਕ ਆ ਗਏ ਜੀ, ਕਹਿੰਦੇ ਗੰਨੇ ਦਾ ਰਸ ਪਿਲਾ ਦੇ।
ਆਹ ਕੀ ਇਹ ਇਹ ਕੀ?
ਹੁਣ ਮੈਂ ਗੰਨੇ ਦਾ ਰਸ ਪਿਲਾ ਨਹੀਂ ਸਕਦਾ ਰਾਜੇ, ਹਜੇ ਮੈਂ ਉਹ ਰੀਵਰ ਕਟਾਉਣਾ, ਇਹਦਾ ਉਦਘਾਟਨ ਕਰਾਉਣਾ ਹਜੇ।
ਅੱਛਾ ਅੱਛਾ
ਅੱਜ ਪਹਿਲੇ ਦਿਨ ਦੇ ਕੇ ਆਇਆ, ਹੁਣ ਕਿਆ ਕਰੀਏ ਫਿਰ?
ਅੱਛਾ, ਇੱਕਦਮ ਦੋ ਤਰ੍ਹਾਂ ਦੇ ਕੱਢਦੇ ਹੋ ਕੰਮ ਹੋ ਗਿਆ।
ਹੋ ਗੂੰਦ ਕਤੀਰਾ ਪੀ ਲੋ ਯਾਰ, ਕਿ ਰਸੇ ਪੀਣਾ?
ਉਹਨੇ ਵੀ ਨਾ
ਐਵੇਂ ਪੀਣਾ? ਦੱਸ ਕਿਆ ਕਰਨਾ ਫਿਰ? ਫਿਰ ਤਾਂ ਚਲਾਵਾਂ। ਬਰਫ਼ ਨਹੀਂ ਹੈਗੀ ਪਰ ਮੇਰੇ ਕੋਲ। ਚੱਲ ਉੱਧਰ ਹੀ ਪੀ ਲੋ ਫੇਰ, ਠੀਕ ਹੈ। ਉੱਧਰ ਆ ਪਿਲਾ ਦੀ ਭਾਈ ਇਹਨਾਂ ਨੂੰ ਗੂੰਦ ਕਤੀਰਾ।
ਗੋਂਦ ਕਤੀਰਾ ਹੀ ਪੀ ਲੋ ਯਾਰ।
ਉਹ ਰੇੜੀ ਵੀ ਮੈਨੂੰ ਲੱਗਦਾ ਹੀ ਉਹਦੀ ਉਹ ਆਹ ਮੈਂ ਨਹੀਂ ਮਾਲਕ ਹੈਗਾ, ਉਹਨੂੰ ਪੁੱਛ ਜੇ ਗੰਨੇ ਦਾ ਰਸ ਪਿਲਾਉਂਦਾ।
ਲੈ ਯਾਰ
ਕਰਤਾ ਦਾ ਗਾਲ ਇਹਨਾਂ ਨੇ ਤਾਂ
ਬਚਾਅ ਹੋ ਗਿਆ।
ਬਚਾਓ ਹੋ ਗਿਆ, ਐਕਸੀਡੈਂਟ ਕਰਾਤਾ ਸੀ ਇਹਨਾਂ ਨੇ ਸਾਡੇ ਕੋਲ ਖੜੇ ਖੜੇ ਗਾਂਢ ਹੋ ਜਾਣਾ।
ਸਹੀ ਗੱਲ ਆ। ਉਹਦਾ ਬ੍ਰੇਕ ਉਹਦੀ ਡਿਸਕ ਦੀ ਜੀ ਸਕੂਟਰੀ ਦੀ ਮੂਹਰੇ ਵੀ ਤਾਂ ਰੁਕ ਗਈ ਉਹ।
ਹਾਂ, ਉਹਦਾ ਉਹ ਪਿੱਛੇ ਦੇ ਵਿਚਾਰੀ ਉੱਤਰ ਕੇ ਗਿਰੀ ਮੂਹਰੇ, ਉਹ
ਚਲੋ ਕੋਈ
ਹਾਂ ਜੀ ਹਾਂ, ਬਚਾਅ ਹੋ ਗਿਆ ਜੀ।
ਉਹਦਾ ਸੰਭਲ ਗਈ, ਨਹੀਂ ਤਾਂ ਸੱਟ ਵੱਜਣੀ ਸੀ ਉਹਦੇ। ਹਾਂ, ਚੱਲ ਆਏ ਤਾਂ ਜੇ ਅਸੀਂ ਰੇੜੀ ਕੋਲ ਖੜ ਕੇ ਗਾਹਕ ਆਉਂਦੇ ਆ, ਇਹੋ ਜਿਹੀ ਗੱਲ ਤਾਂ ਨਹੀਂ ਹੈਗਾ।
ਚਲੋ ਜੀ, ਸਹੀ ਗੱਲ ਆ ਜੀ।
ਬਿਜ਼ਨਸ ਤਾਂ ਕੋਈ ਮਾੜਾ ਨਹੀਂ, ਬੰਦੇ ਦੀ ਸੋਚ ਮਾੜੀ ਹੋ ਜਾਂਦੀ, ਕੰਮ ਕੋਈ ਮਾੜਾ ਨਹੀਂ ਹੈਗਾ।
ਬਿਜ਼ਨਸ ਤਾਂ ਬਿਜ਼ਨਸ, ਕੰਮ ਕੋਈ ਮਾੜਾ ਨਹੀਂ, ਸਹੀ ਗੱਲ ਆ।
ਹੁਣ ਜੇ ਆ ਬੰਦਾ ਜੇ ਵਧੀਆ ਢੰਗ ਨਾਲ ਚਲਾਉਂਦਾ ਰੇੜੀ, ਹੁਣ ਪਤਾ ਨਹੀਂ ਕਿੱਥੇ ਗਿਆ ਹੋਣਾ ਕਿੱਥੇ ਨਹੀਂ।
ਹਾਂ ਜੀ,
ਗਾਹਕ ਤਾਂ ਅਸੀਂ ਵੀ ਰਸਦੇ ਹੀ ਤੇ ਰੁਕੇ ਤਾਂ ਅਸੀਂ ਵੀ ਰਸ ਪੀਣ ਨੂੰ ਤੇ, ਪਰ ਹੁਣ ਉਹ ਪਤਾ ਨਹੀਂ ਕਿੱਧਰ ਲੰਘ ਗਿਆ, ਦੋ ਰੁਪਏ ਵੱਟ ਲੈਂਦਾ।
ਬਿਲਕੁਲ ਬਿਲਕੁਲ, ਹਾਂ ਜੀ ਹਾਂ, ਸਹੀ ਗੱਲ ਹੈ ਜੀ।
ਪਰ ਇਹ ਕਹਿੰਦੇ ਵੀ ਜਿਹਦੇ ਕੋਲ ਜਾਣੇ ਉਹਦੇ ਕੋਲ ਜਾਣੇ, ਉਹਨੇ ਲੈਣੇ ਤੇ ਗੂੰਦ ਕਤੀਰੇ ਵਾਲੇ ਨੇ ਵਿਚਾਰੇ ਨੇ।
ਬਸ ਬਸ ਬਸ। ਇਧਰ ਮੈਡਮ ਜੀ ਸਾਡੀ ਸਕੰਜਮੀ ਲੱਗੀ ਵੀ ਪੀਣ।
ਵੀਰੇ ਯਾਰ ਕੁਛ ਨਹੀਂ ਯਾਰ, ਇੱਕ ਦਿਨ ਮੈਂ ਸਿੱਧਾ ਚੱਲਿਆ ਉਹਦਾ ਕੋਈ ਭਈਆ ਪਿੱਛੇ ਜਾ, ਮੇਰੀ ਘਰ ਵਾਲੀ ਵਿੱਚ ਵੀ ਤੂੰ ਟੱਕਰ ਮਾਰ ਕੇ ਪਿੱਛੇ ਮੈਨੇ ਦੋਨੇ ਗਿਰੇ ਤਾਂ ਤੂੰ ਬਤਾ ਯਾਰ।
ਹੂੰ ਨਹੀਂ ਹੋ ਜਾਂਦਾ, ਚੱਲ ਕਦਾ ਕਦਾਈ ਹੋ ਜਾ।
ਉਹ ਪਤਾ ਕਿ ਐਕਸੀਡੈਂਟ ਕੋਈ ਕਰਨਾ ਤਾਂ ਚਾਹੁੰਦਾ ਨਹੀਂ ਹੁੰਦਾ, ਹੋ ਤਾਂ ਤੱਕ
ਹਾਂ
ਹਾਂ
ਜਾਂਦਾ, ਫਿਰ ਵੀ ਜਾਂ ਮੁੜਨਾ ਹੁੰਦਾ ਨਾ ਅੱਗੇ ਪਿੱਛੇ ਦੇਖ ਲਈਦਾ ਹੁੰਦਾ ਥੋੜਾ ਬਹੁਤਾ।
ਹਾਂ,
ਇੰਡੀਕੇਟਰ ਦੇਤਾ ਜਾਂ ਕੁਛ ਵੀ
ਉਹ ਮੈਂ ਇੱਧਰ ਕਹਿੰਦਾ ਕਹਿੰਦਾ ਇੱਕਦਮ ਇੱਧਰ ਘੁਮਾਣੇ ਲੱਗੇ, ਮੈਨੂੰ ਕਹਿੰਦਾ ਬੰਦਾ ਪਿੱਛੇ ਨੂੰ ਪਿੱਛੇ ਚੱਲਿਆ ਪਤਾ
ਹਾਂ, ਇਹ ਦੇਖਣ
ਪਾਣੀ,
ਕੋਈ ਨਹੀਂ।
ਵਾਲਾ
ਚਲੋ
ਨਿੰਬੂ ਪਾਣੀ ਦਾ ਤੈਨੂੰ ਉਹਨਾਂ ਨੂੰ ਪਿਲਾਉਣਾ ਪੈਣਾ ਤਾਂ ਬਚਾਅ ਹੋ ਗਿਆ।
ਬਚਾਅ ਹੋ ਗਿਆ,
ਤੇ ਜਿਆਦਾ ਬੋਲਦਾ ਸਾਲੇ ਮੈਂ ਸਰਵਿਸ ਜੀ ਵੀ ਕਰਨੀ ਸੀ ਸਾਲੇ ਕੀ।
ਠੀਕ ਨੀ
ਬਚਾਓ ਤੇ ਬਚਾਓ ਦੇਖ ਕੇ ਰੋਡ ਪਰ।
ਬੱਚਾ?
ਲੋਹੇ ਨੇ ਸਾਲੇ ਨੇ ਸਿੱਧਾ ਹੋ ਜਾਣਾ, ਜੇ ਬੰਦੇ ਦਾ ਹੱਡ ਪੈਰ ਵਿੰਗਾ ਹੋਵੇ ਉਹ
ਹਾਂ,
ਮੈਂ ਫਿਰ ਜੇ ਗਿਰ ਵੀ ਜਾਂਦੀ ਤੋੜ ਤੋੜ ਲੈ, ਮੈਂ ਸਿੱਧੇ ਕਹਿੰਦਾ ਚਲੋ ਮੇਰੇ ਘਰਾਂ ਨੂੰ ਇਹੀ ਹੈ ਘਰ, ਹੋਰ ਜਾ ਪੱਟੀ ਪੁੱਟੀ ਕਰਾ ਦਿਓ, ਡਾਕਟਰ ਆਪਣੀ ਹੈ, ਹੋਰ ਕਿਆ
ਨਹੀਂ ਸਿੱਧਾ ਹੁੰਦਾ ਸਾਰੀ ਉਮਰ। ਹਾਂ,
ਨਹੀਂ
ਜੀਜਾ ਮੇਰਾ ਡਾਕਟਰ ਹੀ ਹੈ।
ਫੇਰ ਠੀਕ ਹੈ, ਸੁੱਝਦਾ ਨਹੀਂ ਫਿਰ ਇੰਨਾ।
ਨਹੀਂ, ਕਈ ਵਾਰ ਕਈ ਵਾਰ ਸੱਟ ਜ਼ਿਆਦਾ,
ਜਾਂ ਐਕਸੀਡੈਂਟ ਹੋ ਜਾਂਦਾ ਫੇਰ ਨਹੀਂ ਸੁੱਝਦਾ ਇੰਨਾ।
ਇਹ ਘਰ
ਕਈ ਵਾਰ ਸੱਟ।
ਫਿਰ ਪਤਾ ਫਿਰ ਮੇਰੇ ਵਰਗਾ ਵੀ ਐ ਆਉਂਦਾ, ਓਏ ਤੂੰ ਦੇਖਿਆ ਨਹੀਂ,
ਤਾਂ ਮੇਰੇ ਯਹੀਂ ਆ ਵੀਰੇ।
ਹਾਂ,
ਦਿਖਦਾ ਨਹੀਂ, ਬਾ ਇੰਨੇ ਤੇ ਕੰਮ ਹੋ ਜਾਂਦਾ, ਇੰਨੇ ਚ ਇੰਨੇ ਤੇ ਕੰਮ ਹੋ ਜਾਂਦਾ।
ਨਾ ਨਾ ਪੱਟੀ ਸਮਾਨ ਉਹ ਤਾਂ ਕਰਾ ਦਿੰਦੇ ਅਸੀਂ।
ਅਗਲਾ ਘਬਰਾ ਜਾਂਦਾ ਵੀ ਉਹ ਆ ਕਿਆ ਹੋ ਗਿਆ, ਫਲਾਣਾ ਹੋ ਗਿਆ, ਢਮਕਾਣਾ ਹੋ ਗਿਆ, ਚੱਲ ਗਾਹ
ਬਸ ਬਸ ਬਸ, ਸਹੀ ਗੱਲ।
ਜਿੱਥੇ
ਪੈ ਜਾਂਦਾ।
ਹਾਂ
ਗਲਤੀ ਉੱਥੇ ਮੰਨੋ ਵੀ ਮੇਰੀ ਗਲਤੀ ਆ, ਕੋਈ ਨਹੀਂ।
ਜਿੱਥੇ ਗਲਤੀ ਆ ਉੱਥੇ ਸੌਰੀ ਕਹਿਣ ਚ ਕੁਛ ਨਹੀਂ ਆ।
ਉਹ ਤਾਂ ਗਲਤ, ਮੈਂ ਤਾਂ ਹੀ ਸੌਰੀ ਗਿਆ ਤੇ ਆ
ਹਾਂ
ਹਾਂ ਹਾਂ ਹਾਂ,
ਸਰ ਸਾਹਮਣੇ ਬੋਲਿਆ ਨਹੀਂ ਉਸੇ ਟਾਈਮ।
ਹਾਂ ਹਾਂ, ਜਿੱਥੇ ਗਲਤੀ ਉੱਥੇ ਸੌਰੀ ਮੰਨ ਲਓ ਆਪਣੀ ਬਾਤ।
ਨਾ ਨਾ, ਠੀਕ ਆ ਠੀਕ ਆ।
ਸੌਰੀ ਦੋ ਸ਼ਬਦ ਆ ਸਰ, ਮੈਂ ਐਨੇ ਇੱਕ ਗਲਤੀ ਹੋ ਗਈ ਜੀ, ਸੌਰੀ, ਐਨੇ ਚ ਅਗਲਾ ਠੰਡਾ ਹੋ ਜਾਂਦਾ।
ਭਾਜੀ ਇੱਕ ਦਿਨ
ਹੂੰ
ਬੰਦੇ ਨੇ ਮੇਰਾ ਉਦਣ ਦੇਖੋ ਇੰਡੀਕੇਟਰ ਭੰਨਿਆ ਮੈਨੂੰ ਪਿੱਛੇ ਮਾਰ ਕੇ।
ਹਾਂ,
ਉਹਨੇ ਮੈਂ ਘਰ ਵਾਲੀ ਬਿਠਾ ਲਈ, ਮੈਂ ਘਰ ਵਾਲੀ ਮਿਲਿਆ, ਮੈਂ ਕਿਹਾ ਇਸ ਤੇ ਕਿਆ ਲੈਣੀ, ਇਹਨੂੰ ਜਾਣਦੇ ਸੀ ਮੈਂ ਭੇਜ ਦਿਆਂ। ਮੈਂ ਕਿਹਾ ਜਾ ਯਾਰ।
ਹੂੰ
ਸਾਰੇ ਆਪਣੇ ਵਰਗੇ ਨਹੀਂ ਹੁੰਦੇ।
ਹੂੰ
ਹਾਂ,
ਆਪਣਾ ਜੇ ਆਪਾਂ ਸਾਰਿਆਂ ਨੂੰ ਆਪਣੇ ਵਰਗੇ ਸਮਝੂਗੇ ਨਾ, ਸਾਰੇ ਆਪਣੇ ਵਰਗੇ ਨਹੀਂ ਹੁੰਦੇ।
ਹੂੰ
ਕਿਸੇ ਦਾ ਬੀਪੀ ਵੱਧਦਾ ਹੁੰਦਾ, ਕਿਸੇ ਦਾ ਘਟਦਾ ਹੁੰਦਾ, ਉਹ ਦੇਖਣਾ ਪੈਂਦਾ ਸਾਰਾ ਕੁਝ ਸਮੇਂ ਦੇ ਅਕੋਰਡਿੰਗ।
ਬਿਲਕੁਲ ਬਿਲਕੁਲ, ਹਾਂ ਸਹੀ ਗੱਲ ਹੈ।
ਚਲੋ
ਨਹੀਂ ਚੱਲ ਚਲਾ ਕਰਾਂ ਮੈਂ।
ਮਿਲਾਉਂਦੇ ਆ ਜੀ ਫਿਰ ਤੁਹਾਨੂੰ ਫੈਮਿਲੀ ਨਾਲ।
ਬਤਾ ਪਤਾ ਹੋ ਗਿਆ।
ਲਓ ਜੀ, ਪਹੁੰਚ ਗਏ ਹਰੀਪੁਰ ਬਾਬਿਆਂ ਦੇ ਸਥਾਨ ਤੇ। ਵਿਊ ਬੜਾ ਵਧੀਆ ਜੀ ਉਰੇ ਦਾ। ਆਹ ਸਾਹਮਣੇ ਦਿਖਦਾ ਜੀ ਬੱਦੀ, ਬੱਦੀ ਵੀ ਬਹੁਤ ਬੜਾ ਬਾਈ, ਬਹੁਤ ਏਰੀਏ ਮੈਨੂੰ ਫੈਲਿਆ ਵਾ, ਫੈਕਟਰੀਆਂ ਹੀ ਫੈਕਟਰੀਆਂ। ਤੇ ਆ ਵੀ ਲੋਕਾਂ ਦੀ ਜ਼ਿੰਦਗੀ ਆ ਦੇਖ ਲਓ ਜਿਹੜੇ ਪਹਾੜਾਂ ਤੇ ਬੈਠੇ ਹਨਾ, ਵੀ ਮਤਲਬ ਘਰ ਬਾਰ ਪਾਉਣਾ ਬਾਈ ਜੀ ਉਰੇ ਬੜਾ ਸਾਡੇ ਵਰਗਿਆਂ ਨੂੰ ਤਾਂ ਮਤਲਬ ਅਜੀਬ ਜਿਹਾ ਲੱਗਦਾ ਵੀ ਉਰੇ ਕਿੱਦਾਂ ਵਿਚਾਰੇ ਰਹਿੰਦੇ ਵੱਸਦੇ ਆ। ਇੱਧਰ ਦਰਸ਼ਨ ਕਰੋ ਜੀ ਬਾਬਿਆਂ ਦੇ, ਤੇ ਅੰਦਰ ਲਿਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਬਾਕੀ ਸੰਗਤ ਸਾਡੀ ਹੱਥ ਪੈਰ ਧੋ ਰਹੀ ਆ। ਮੈਂ ਆਇਆ ਤਾਂ ਜੀ ਪ੍ਰਸ਼ਾਦ ਲੈਣਾ, ਤੇ ਸੰਗਤ ਦਾ ਇਕੱਠ ਉੱਦਾਂ ਵੀ ਬਹੁਤ ਹੋਇਆ ਵਾ, ਗੱਡੀ ਖਾਸੀ ਕਾਫੀ ਗੱਡੀ ਖੜੀ ਆ। ਚਲੋ ਫਿਰ ਹੁਣ ਚੱਲਦੇ ਹਾਂ ਜੀ ਅੰਦਰ, ਕਰਦੇ ਹਾਂ ਜੀ ਦਰਸ਼ਨ ਬਾਬਾ ਜੀ ਦੇ ਜਾ ਕੇ। ਲਓ ਜੀ ਸੰਗਤ ਦੇ ਕਰੋ ਦਰਸ਼ਨ। ਅੰਦਰ ਕਿਸੇ ਕਾਰਨ ਕਰਕੇ ਕੈਮਰਾ ਨਹੀਂ ਚਲਾ ਸਕੇ ਜੀ, ਉਹਦੇ ਕਰਕੇ ਬਾਹਰੋਂ ਦਰਸ਼ਨ ਕਰ ਲਓ, ਅੰਦਰ ਕੈਮਰਾ ਨਹੀਂ ਜੀ ਚੱਲਿਆ। ਠੀਕ ਹੈ ਜੀ। ਜੈਸਮੀਨ ਖਿਲਾਉਣੇ ਲੈਣੇ ਹੁਣ ਤਾਂ
ਚੁੰਛਣਾ ਲੈਣਾ, ਚੁੰਛਣਾ।
ਹੈਂ? ਹਜੇ ਨਿਆਣੇ ਵਾਲੀ ਆਦਤ
ਮੇਰੀ ਵਾਰ ਤਾਂ ਰਵਿੰਦਰ ਕੋ ਪੈਸੇ ਖਤਮ ਹੋ ਜਾਂਦੇ ਆ।
ਲੈ ਦੱਸ, ਹਜੇ ਨਿਆਣੇ ਵਾਲੀ ਆਦਤ ਗਈ ਨਹੀਂ ਤੇਰੀ।
ਮੈਂ ਤੂੰ ਲੈ ਜਿਹੜੀ ਚੀਜ਼ ਲੈਣੀ ਆ।
ਮੈਂ ਪੁੱਛ ਮਿਲੋ ਜੀ।
ਮੈਂ ਲੈਣਾ ਚੁੰਛਣਾ, ਮੈਂ ਲੈਣਾ।
ਵੈਸੇ ਇੱਕ ਗੱਲ ਹੈ, ਜੋ ਮਰਜ਼ੀ ਹੈ, ਜੇ ਆਪਾਂ ਚੀਜ਼ਾਂ ਦੇਖ ਲੈਂਦੇ ਫਿਰ ਆਂਦਾ ਵੀ ਕੋਈ ਘਰ ਨੂੰ ਚੀਜ਼ ਲੈ ਲਈ, ਜ਼ਰੂਰੀ ਤਾਂ ਨੀ ਕਿ ਖਿਡੌਣੇ ਲੈਣੇ ਆ।
ਹਾਂਜੀ ਨਹੀਂ, ਹਾਂਜੀ ਹਾਂ, ਉਹ ਉਹ ਤਾਂ ਹੈ ਜੀ ਬਿਲਕੁਲ।
ਕੁੰਡੀ ਸੋਟਾ ਵੀ ਆ, ਘੋਟਣਾ ਵੀ ਆ, ਮੋਗਰੀ ਵੀ ਆ, ਬੇਲਣਾ ਵੀ ਆ, ਸਭ ਕੁਛ ਜ਼ਰੂਰੀ ਹੈ।
ਦੱਸੋ ਕੀ ਲੈਣਾ?
ਮਾਸੀ ਜੀ ਨੇ ਕੱਲੀ ਕੱਲੀ ਚੀਜ਼ ਬੰਨੀ ਕਰ ਰੱਖੀ ਵੀ, ਦੇਖ ਲਓ
ਜੀਜੇ ਦੀ ਉਂਗਲੀ ਫੜ ਬੇਟਾ, ਜੀਜਾ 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 ਸਲੇਟ ਲੈਣੀ ਆ, ਜੀਜਾ ਤਾਂ ਬੰਦਾ ਲੰਗਰ ਛਕਿਆ।
ਉਧਰ। ਉਹ ਪਹਿਲਾਂ ਦਵਾ ਦਿੰਦੇ ਦਵਾ ਦਿੰਦੇ ਪੁੱਤ, ਪਹਿਲਾਂ ਪਹਿਲਾਂ ਮੱਥਾ ਤਾਂ ਟੇਕ, ਉਹ ਮੱਥਾ ਤਾਂ ਟੇਕ ਲਈਏ।
ਉਹਦੇ ਵੇ ਉਹਦੇ ਵੇ ਪਹਿਲਾਂ ਪਹਿਲਾਂ ਅੰਦਰ ਲੰਗਰ ਛਕੇ
ਸਾਰੇ ਜਣੇ ਮੈਨੂੰ ਕਮੈਂਟਾਂ 'ਚ ਕਹਿਣਗੇ ਵੀ ਦੇਖ ਲੈ ਮਾਸੀ ਜੀਜੇ ਤੇ ਕੋਤੇ ਲੜਵਾਈ ਜਾਂਦੀ ਆ।
ਹਾਂਜੀ
ਕੋਈ ਨਹੀਂ, ਫਿਰ
ਉਹ ਨਹੀਂ ਆਏ ਤਾਂ ਦਵਾ ਦੂੰਗੇ, ਐਸੀ ਕੋਈ ਗੱਲ ਨਹੀਂ, ਪਰ ਮੱਥਾ ਟੇਕ ਲਈਏ,
ਪ੍ਰਸ਼ਾਦਾ ਛਕ ਕੇ ਪੁੱਤ ਫੇਰ
ਪ੍ਰਸ਼ਾਦਾ ਛਕ ਲਈਏ, ਫੇਰ ਦਵਾਨੇ ਆ।
ਰੋਂਗ ਹੋ ਜੀ। ਸਰ ਦੇਖੋ ਕਿੰਨੀ ਸੋਹਣੀ ਸਜਾਵਟ ਕਰੀ ਵੀ ਕੱਲ ਵਿਸਾਖੀ ਕਰਕੇ।
ਵੈਸੇ ਰਵਿੰਦਰ ਤੇਰੀ ਹਰੇਕ ਗੱਲ ਸਮਝਦੇ ਨਾ, ਸਮਝਾ।
ਮੇਰੇ ਕੋਲ ਤਾਂ ਆਉਂਦੀ ਓ ਨਹੀਂ ਜੀ।
ਤੇ ਪਰ ਤੇਰੀ ਫੋਨ ਤੇ ਬਹੁਤ ਗੱਲ ਸਮਝਦੀ ਹੈ। ਜਿਵੇਂ ਕਹਿ ਦਿੰਦੀ ਮੈਂ ਜਾਣਾ, ਹਾਏ ਮੈਂ ਜਾਣਾ, ਜਾਂ ਜੀਜਾ ਕਹਿੰਦਾ ਮੈਂ ਕੰਮ ਕਰਕੇ ਆਇਆ, ਪਰ ਟਿਕ ਜਾਂਦੀ, ਗਿਰ ਗਿਆ ਤਾਂ ਬਚ ਗਿਆ।
ਹੋਰ ਹਾਂਜੀ ਹਾਂ ਲਓ ਜੀ ਸੰਗਤ।
ਲੈ ਲਈ ਲੈ ਲਈ, ਮੈਂ ਦਵਾਉਂਗੀ ਸ਼ੁਕਰ।
ਇਹ ਐਨੀ ਡੈਕੋਰੇਸ਼ਨ ਮਸੀ ਕਾਤੇ ਕੋਈ ਪ੍ਰੋਗਰਾਮ ਇਹ ਵਿਸਾਖੀ ਕਰਕੇ ਹੋਣੀ ਹੈ ਨਾ ਜੀ?
ਨਹੀਂ, ਇਹ ਉਰੇ ਬਾਬਾ ਜਵਾਹਰ ਸਿੰਘ ਜੀ ਜਦੋਂ ਬਾਬਾ ਬਲਰਾਮ ਸਿੰਘ ਜੀ ਦੇ ਜਨਮ ਦਿਨ ਦਿਹਾੜਾ ਜਨਮ ਦਿਨ ਦਿਹਾੜਾ ਮਨਾਇਆ ਤਾਂ ਜਦ ਡੈਕੋਰੇਸ਼ਨ ਕਰੀ ਤੁਰੀ ਕੇ ਕੱਟਿਆ ਸੀ ਗਿਆਰਾਂ ਵਜੇ।
ਹਾਂਜੀ ਹਾਂ ਹਾਂ ਹਾਂ। ਅੱਛਾ ਇਹ ਦੂਆ ਹੈ ਨਾ ਜੀ, ਮਤਲਬ ਰੈਡੀਮੇਡ ਫੁੱਲ ਆ ਤਾਂ ਹੀ ਉਦਾਂ ਹੀ ਪਏ ਹਜੇ ਜੀ।
ਹਾਂ, ਉਵੇਂ ਹੀ ਪਏ ਆ।
ਹਾਂ, ਯਾਨੀ ਕਿ ਹੁਣ ਉਰੇ ਬੀਬਾ ਜੀ ਵੀ ਰਹਿੰਦੇ ਆ ਨਾ, ਉਹਦੇ ਕਰਕੇ ਵੀ ਇੱਥੇ ਸਜਾਵਟ ਰਹਿੰਦੀ।
ਹਾਂਜੀ ਹਾਂ ਹਾਂ ਹਾਂਜੀ ਹਾਂ ਹਾਂ ਠੀਕ ਆ ਠੀਕ ਆ ਠੀਕ ਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਜਵਾਨਾ। ਉਹ ਜੀ ਸਜਾਵਟ ਬਹੁਤ ਵਧੀਆ ਹੋਈ ਵੀ ਆ ਜੀ। ਹੁਣ ਅਸੀਂ ਮੱਥਾ ਵੈਸੇ ਟੇਕ ਆਏ ਜੀ ਉੱਧਰ, ਹੁਣ ਛਕੀਏ ਪ੍ਰਸ਼ਾਦਾ ਇੱਧਰ। ਮਾਫ ਕਰਿਓ ਜੀ, ਵੈਸੇ ਮੈਨੂੰ ਅੱਧੀਆਂ ਜਗ੍ਹਾ ਦਾ ਉਰੇ ਪਤਾ ਨਹੀਂ ਹੈ ਵੀ ਕਿੱਥੇ ਕਿੱਥੇ ਮੱਥਾ ਟੇਕ ਹੋਣਾ।
ਬਾਬਾ ਜੀ ਸ਼ੁਭ ਨੂੰ ਅਕਲ ਦਿਓ, ਸ਼ੁਭ ਲੜੇ ਨਾ।
ਚਲ ਮੱਥਾ ਟੇਕ।
ਚਲੋ ਸਰ, ਆਜੋ, ਲੰਗਰ ਹੋ
ਹੂੰ ਮੈਂ ਵੀ ਮੱਥਾ ਟੇਕ ਲਵਾਂ। ਲਓ ਜੀ ਲੰਗਰ ਹਾਲ, ਹੁਣ ਛਕੀਏ ਜੀ ਪ੍ਰਸ਼ਾਦਾ। ਹੂੰ ਹੂੰ ਹਾਂਜੀ ਮੈਡਮ ਜੀ,
ਤਿੰਨ ਸੌ ਅੱਸੀ ਦਾ
ਯਾਰ, ਰਬੜ ਬੈਂਡ ਲੈਣੇ ਤੇ।
ਰਬੜ ਬੈਂਡ ਲੈ ਲਿਆ ਫਿਰ।
ਹਾਂ ਹਾਂ, ਟਿੱਕਾ ਲਿੱਤੀ ਭੂਆ ਨੇ ਦਵਾਈ,
ਲੱਕੜੀ ਦਾ, ਤਿੰਨ ਸੌ ਅੱਸੀ ਦਾ।
ਅੱਛਾ
ਕਹਿੰਦੀ ਮੇਰੇ ਮੇਰੇ ਕੋਲ ਤੇ ਲੈ ਲਾ, ਮੈਂ ਤੇਰੀ ਵੀ ਮਾਂ ਏ
ਹੂੰ
ਉਹ ਰੇ ਬੜਾ ਤਿੰਨ ਸੌ ਅੱਸੀ ਦਾ ਦਿਖਾਇਓ,
ਵਰਗੀ, ਤਾਂ ਕਰਕੇ।
ਅੱਛਾ, ਭੂਆ ਦਾ ਖਰਚਾ ਕਰਾਈ ਜਦ।
ਲੱਕੜੀ ਦਾ ਲੈਣਾ, ਹੈਵੀ ਪਲਾਸਟਿਕ ਦਾ ਲੈਣਾ?
ਆ ਦੇ ਦੋ।
ਲੱਕੜੀ ਵਾਲਾ ਲੈਣਾ ਹੈ।
ਇੱਕ ਆ ਵੀ ਹੈ ਜੀ, ਦੇਖੋ ਇੱਧਰ।
ਇਹ ਤਾਂ ਬਹੁਤ ਬੜਾ ਹੋ ਜਾਣਾ ਵੀਰੇ ਯਾਰ, ਛੋਟੀ ਜੀ ਤਾਂ ਹੈਗੀ।
ਪਹਾੜੀ
ਕਿਹਨ ਵਾਸਤੇ ਲੈਣਾ ਜੀ?
ਆ ਇਹਨੂੰ ਲੈਣਾ ਮੁੰਡੇ ਨੇ।
ਨਹੀਂ, ਫਿਰ ਵੀ ਇਹ ਜ਼ਿਆਦਾ ਲੱਕੜੀ ਤੇ ਬੜੀਆ, ਹੈਵੀ ਪਲਾਸਟਿਕ ਦਾ ਚੱਲਦਾ ਜੀ।
ਅੱਛਾ ਕਰਨ ਨੇ ਲੈਣਾ
ਪਹਾੜੀ।
ਨਹੀਂ, ਇਹਦੇ ਕੋਲ ਹੈਗਾ ਪਲਾਸਟਿਕ ਦਾ ਪਹਿਲਾਂ।
ਪਹਾੜੀ।
ਨਹੀਂ, ਇਹ ਕਿੰਨੇ ਦਾ?
ਇਹ ਸਾਢੇ ਤਿੰਨ ਸੌ ਦਾ ਜੀ, ਉਹ ਤਿੰਨ ਸੌ ਅੱਸੀ ਦਾ।
ਪਹਾ ਪਲਾਸਟਿਕ ਦਾ ਤਾਂ ਕੋਈ ਫਾਇਦਾ ਹੀ ਨਹੀਂ ਕਰਨ ਨੂੰ।
ਮੈਂ ਕਿਹਾ ਲੱਕੜੀ ਦਾ ਲੈ ਲਾ,
ਨਹੀਂ ਨਹੀਂ, ਹੈਵੀ ਪਲਾਸਟਿਕ ਦਾ ਹੈ ਜੀ ਇਹ।
ਨਹੀਂ ਨਹੀਂ, ਪਤਾ
ਦਿਖਾਇਓ ਦਿਖਾਇਓ ਮਾੜਾ ਜਿਹਾ।
ਚਲੋ ਕੋਈ ਨਹੀਂ ਜੀ, ਕੋਈ ਨਾ ਕੋਈ।
ਕਰਨ ਕੋਈ ਫਾਇਦਾ ਨਹੀਂ ਦਾ। ਭਾਜੀ, ਮੈਨੂੰ ਰਬੜ ਬੈਂਡ ਦਿਓ।
ਨਹੀਂ ਇੰਨਾ
ਪਿੱਛੇ ਤੇ ਲੈ ਲੈਂਦੇ ਮੰਮੀ।
ਉਹ ਵੀ ਤਾਂ ਲੱਕੜੀ ਲੈ, ਉਹ ਕਿਹੜਾ ਲੱਕੜੀ ਦਾ?
ਦੇਖੋ ਦੇਖੋ ਦੇਖੋ। ਓਹੋ
ਮਤਲਬ ਪੰਗਾ ਤਾਂ ਹੋਈ ਆ।
ਮੈਨੂੰ ਰਬੜ ਬੈਂਡ ਦੇ ਦਿਓ।
ਰਬੜ ਬੈਂਡ ਦੇ ਯਾਰ ਵੀਰੇ।
ਕਿਹੜਾ ਪੈਕਟ ਦੇਵਾਂ ਜੀ, ਦੱਸੋ?
ਹਾਂ, ਦੇ ਦਿਓ ਫਿਰ।
ਆਹ ਛੋਟਾ?
ਇੱਕ ਆ ਦੇ ਦਿਓ, ਇੱਕ ਉਹ ਦੇ ਦਿਓ। ਹਾਂ, ਆ ਵੀ ਦੇ ਦਿਓ।
ਟੌਫੀਆਂ ਟੂਫੀਆਂ ਲੈ ਲਓ ਲੈਣੀਆਂ।
ਦੂਜਾ ਕਿਹੜਾ ਲੈਣਾ?
ਇੱਕ ਉਹੀ ਦੇ ਦਿਓ ਜਿਹੜੇ ਤੁਸੀਂ ਦਿਖਾਉਂਦੇ ਤੇ।
ਇੱਕ ਲੈਣੀ ਹੈ?
ਹਾਂ, ਕਿੰਨੇ ਦਾ ਇੱਕ?
ਦਸ ਰੁਪਏ, ਚਾਲੀ ਹੋ ਗਏ।
ਫਿਰ ਦੋ ਦੇ ਦੋ। ਚਾਲੀ ਰੁਪਏ ਦਾ ਇੱਕ?
ਨਾ ਨਾ, ਚਾਲੀ ਹੋ ਗਏ।
ਉਹ ਤਾਂ ਚਾਲੀ ਦੱਸੇ ਜੀ।
ਅੱਛਾ, ਚਾਲੀ ਹੋ ਗਏ, ਇੱਕ ਹੋਰ।
ਆ ਕਿੰਨੇ ਦੀ ਆ?
ਸੌ ਰੁਪਏ ਦੀ ਹੈ ਜੀ।
ਆ ਦੇਖ, ਰਵਿੰਦਰ ਨੂੰ ਲੈ ਕੇ ਦੇਣੀ ਆ।
ਤੁਸੀਂ ਕੜਾ ਲੈ ਲੈਂਦੇ ਹੱਥ 'ਚ ਪਾਉਣ ਨੂੰ।
ਉਹ
ਅੱਗੇ ਬੜੇ ਜਦ ਘਿਓ ਨੂੰ ਪਾ ਕੇ ਲੈ ਜਾ ਕਰਿਓ।
ਆ ਲਓ ਜੀ।
ਉਹ ਭੂਆ ਜੀ ਹੱਦ ਹੋ ਗਈ।
ਸੁਣਦੇ ਨਹੀਂ।
ਹਾਂ,
ਕੜਾ ਲੈ ਲੈਣਾ ਤਾਂ ਤੁਸੀਂ ਹੱਥ 'ਚ ਪਾਉਣ ਨੂੰ, ਬਾਬਿਆਂ ਦੀ ਯਾਦਗਾਰੀ।
ਕੜਾ ਲੈ ਲੈਂਦੇ ਆ ਕੋਈ। ਕੜਾ ਵੈਸੇ ਚਾਂਦੀ ਵਾਲਾ ਘਰਾਂ ਪਿਆ, ਉਹ ਬਣਿਆ ਵਾ ਹੁਣ ਉਹ ਹਨਾ।
ਹੂੰ, ਚਲੋ ਫਿਰ ਉਹੀ ਪਾ ਲਿਓ। ਇਹ ਨੂਰ ਨੂੰ ਚੂੜੀਆਂ ਲੈ ਲੈ।
ਨੂਰ ਨੂੰ ਚੂੜੀਆਂ ਲੈ ਲਾ ਲੈਣੀਆਂ
ਇੰਨਾ ਕੁ ਹੱਥ ਆਉਣਾ ਨਹੀਂ ਨੂਰ ਦੇ। ਹੈ ਬੂਆ, ਨੂਰ ਦੇ ਇੰਨਾ ਕੁ ਹੱਥ ਤਾਂ ਨਹੀਂ ਆਉਣਾ।
ਛੋਟਾ ਬੜਾ ਤਾਂ ਇਹ ਤਾਂ ਛੋਟੇ ਦੇ
ਥੋੜੀ ਬੜੀਆਂ ਚਾਹੀ।
ਹਾਂ
ਆਊਗਾ, ਤੁਹਾਡੇ ਤੋਂ ਜੰਮੀ ਛੋਟੀ
ਹਾਂ, ਇਹਦਾ ਛੋਟੀਆਂ ਛੋਟੀਆਂ
ਆ ਲਓ।
ਹੱਥ ਉਹਦੇ। ਉਹ ਕੜਾ ਲੈ ਲਾ ਮੈਂ ਕਹਿੰਦਾ ਜੈਸਮੀਨ, ਛੋਟਾ ਜਿਹਾ ਕੋਈ
ਤੇ ਜੈਸਮੀਨ
ਹਾਂ
ਚੂੜੀਆਂ ਨਾਲੋਂ ਤਾਂ।
ਕਰਨਾ ਲੱਕੜੀ ਦਾ ਜੀ।
ਹਾਂ ਹਾਂ।
ਉਹ ਭੂਆ ਜੀ, ਇਹਦੀ ਕਿਆ ਲੋੜ ਤੀ ਜੀ, ਦੱਸ।
ਓਹੋ, ਰਬੜ ਬੈਂਡ ਹੈ। ਆ ਡੋਲੀ ਕਾਹਦੇ ਲੱਤੀ ਹੈ?
ਓਕੇ,
ਰਵਿੰਦਰ ਜੈਸੇ ਬ- ਬਾਬੇ ਸਿੱਧੇ ਦਿਨ ਜਾਂਦੇ, ਘਿਓ ਪਾ ਕੇ ਲੈ ਕੇ ਜਾਇਆ ਕਰੋ।
ਅੱਛਾ ਹਾਂ ਸਰ।
ਸਹੀ ਚੀਜ਼ ਆ ਨਾ ਇਹ। ਆ ਕਿੰਨੇ ਸੋਹਣੇ ਨੇ ਜੈਸਮੀਨ,
ਬੰਡੋਰਾ, ਹਾਂ।
ਤੂੰ ਅੱਗੇ ਪਾਉਂਦੀ ਹੁੰਦੀ ਸੀ ਨਾ ਪੰਡੋਰਾ।
ਮੈਂ ਬਹੁਤ ਪਾਇਆ। ਭਾਜੀ, ਕਿਆ ਰੇਟ ਹੈ ਇਹ
ਆ ਲਓ ਜੀ,
ਆ ਪੰਡੋਰਾ।
ਪੰਡੋਰਾ?
ਸੌ ਰੁਪਏ ਦੇ।
ਨਹੀਂ, ਇੰਨਾ ਮਹਿੰਗਾ ਨਹੀਂ ਲੈਣਾ।
ਆ ਲੈ, ਆ ਲੈ ਜਾ, ਇਹ ਤੂੰ ਲੈ ਲੈ ਜੇ ਤੇਰੇ ਪਸੰਦ ਆ।
ਉਹ ਨਾ ਭੂਆ, ਮੈਂ ਹਲੇ ਚੂੜਾ ਨਹੀਂ ਪਾਇਆ ਵਾ।
ਹੂੰ ਹੂੰ ਹੂੰ
ਸ਼ਾਪਿੰਗ ਚੱਲ ਰਹੀ ਆ ਜੀ।
ਸਾਡੇ ਕਰਨ ਨੂੰ ਨਹੀਂ ਪਸੰਦ ਆਉਂਦਾ ਕੁਛ।
ਉਹ ਕਿਆ ਲੈਣਾ ਭਾਈ ਤੈਂ?
ਉਹ ਨਹੀਂ ਪਾਉਂਦੀ ਭੂਆ।
ਹੈਂ,
ਵਧੀਆ ਨਹੀਂ ਲੱਗਦਾ ਕਹਿੰਦਾ ਹਲੇ ਉਰੇ।
ਵਧੀਆ ਨਹੀਂ ਲੱਗਿਆ ਹਜੇ ਕੁਛ? ਆ ਗੋਲ ਘਲੇ ਜਾ ਤੇ ਗੱਡੀ ਬੜੀ ਪਈ।
ਦੋ ਮੰਨਾ ਚਾਹੀਏ।
ਹਾਂ, ਦੋ ਵਧੀਆ, ਚਾਰ ਪੈਸੇ ਜੋੜ ਲੂੰਗਾ।
ਹਾਂ, ਲੈ ਜਾ।
ਆ ਕਿੰਨੇ ਦਾ ਹੈ ਭਾਜੀ?
ਕਿਆ ਉਹਦਾ ਜੋੜਨੇ ਨਹੀਂ ਆਪਾਂ ਨੇ,
ਉਹ ਫੇਰ ਟੁੱਟ ਜਾਣੀ।
ਫੇਰ ਟੁੱਟ ਜਣੀ ਕਹਿੰਦਾ।
ਕਿੰਨੇ ਦਾ?
ਦੇਖੋ ਕਿੱਦਾਂ ਦਾ ਉਹਦੇ ਝੁਮਕੇ।
ਕਿਆ ਇਹ ਦਿਖਾਈਂਦਾ ਇੱਧਰ ਨੂੰ ਝੁਮਕੇ, ਪਿੱਛੇ ਰੇਟ ਲਿਖਿਆ ਵਾ।
ਇੱਧਰ ਦੇਖ ਲਾ, ਉਹਦੇ ਸਮਾਨ ਪਿਆ ਭੂਆ ਦੇ ਕੋਲ।
ਨਾ ਦੇ ਦੋ ਦੀਦੀ ਪਾਲੂ, ਮੈਂ ਪਾਲੂ, ਇੱਕੋ ਗੱਲ।
ਪੰਜਾਹ ਰੁਪਏ ਦਾ ਜੀ।
ਮਾਲ ਵਿੱਚ ਜਾ ਕੇ ਦੂਈ ਟੋਕਰੀ ਚੱਕਦੇ ਹੁੰਦੇ ਆ, ਇੱਥੇ ਜੈਸਮੀਨ ਨੇ ਹਾਂ ਟੋਕਰੀ ਚੱਕ ਲਈ ਦੂਈ ਸ਼ਾਪਿੰਗ ਕਰਨੇ ਨੂੰ।
ਦੇਖ ਲਓ। ਹਾਂ,
ਫਾਊਂਟੇਨ ਪੈਨ ਪੰਜਾਹ ਰੁਪਏ ਤੋਂ ਸ਼ੁਰੂ ਹੈ, ਤੁਹਾਡੇ ਚਾਲੀ ਦੇ।
ਕਰਨੇ ਤੇਰਾ ਫਾਇਦਾ ਹੀ ਨਹੀਂ ਹੋਣਾ। ਫੌਂਟਨ ਪੈਨ ਤਾਂ ਨਹੀਂ ਯੂਜ਼ ਨਹੀਂ ਕਰਨ ਦਿੰਦੇ ਸਕੂਲ 'ਚ।
ਦੋ ਸੌ ਚਾਲੀ ਸੌ ਹੋ ਗਏ ਨਾ ਤੁਹਾਡੇ, ਪੰਜਾਹ ਪਹਿਲੇ।
ਹਾਂਜੀ,
ਕਿਹੜੇ ਪਹਿਲੇ
ਜੈਸਮੀਨ
ਹਾਂ ਹਾਂ ਹਾਂ, ਮੈਂ
ਉਹ ਬੂਆ
ਕਹਿੰਦੀ ਕਰਨੇ
ਦੰਦਾ ਇੱਕ ਮਿੰਟ।
ਦਿੰਦੇ ਆ। ਅੱਜ ਯੂਜ਼ ਨਹੀਂ ਕਰਨ ਦੇਣੇ ਕਰਨ ਸਕੂਲ 'ਚ।
ਆ ਫੜਾ ਦੋ, ਆ ਲੈ ਲਓ।
ਉਹ ਬੂਆ ਜੀ,
ਸਾਰੇ ਪੈਨ ਚੱਲਦੇ ਆ ਜਬ ਤੋਂ
ਕੋਈ ਨਹੀਂ,
ਆਹ ਨਹੀਂ ਯੂਜ਼ ਕਰਨ ਦਿੰਦੇ ਮੰਮੀ, ਬਾਕੀ ਤੁਹਾਡੀ ਮਰਜ਼ੀ ਆ।
ਸਾਰੇ ਚੱਲਦੇ।
ਇਹ ਹੁਣ ਅੜ ਕੇ ਲਊਗਾ ਚੀਜ਼, ਵੱਖਰੀ ਗੱਲ ਆ।
ਮੈਂ ਸਮਝ ਗਈ ਜੈਸਮੀਨ, ਪਤਾ ਕਿਆ, ਜਿਹੜੀ
ਮੇਰੀ ਭਤੀਜੀ ਨਹੀਂ ਹੈਗੀ
ਉਹ ਨਹੀਂ, ਉਹ ਤਾਂ ਚਲੋ ਠੀਕ ਆ ਜੀ।
ਚੀਜ਼ ਨੂੰ ਹੱਥ ਪਾਉਂਦਾ ਉਹੀ ਕਹਿ ਦਿੰਦੇ ਆ, ਰਹਿਣ ਦੇ ਰਹਿਣ ਦੇ, ਉਹ ਵੀ ਦੱਸਿਆ ਕਰ।
ਇਹ ਵੀ ਇਹਦੇ ਜੈਸਮੀਨ ਦੇ ਫੜਾਏ ਹੋਏ
ਜੇ
ਉਹ ਬਹੁਤ ਅਨੋਖਾ
ਨੇ।
ਚੀਜ਼ ਇਹ ਪੁੱਠੀ ਹੋਵੇ, ਪੁੱਠੀ ਆਵੇ।
ਪਸੰਦ ਆਇਆ।
ਇਹ ਜੈਸਮੀਨ ਨਹੀਂ ਫੜਾਏ ਨੇ ਮੈਨੂੰ ਪੈਸੇ ਸਾਰੇ।
ਮੈਂ ਸਮਝ ਗਈ ਤੇਰੀ ਗੱਲ।
ਨਹੀਂ, ਇਹ ਫਾਊਂਟੇਨ ਪੈਨ ਤਾਂ ਅਲਾਊਡ ਹੋ ਗਈ ਸਕੂਲ 'ਚ ਹੁਣ।
ਨਹੀਂ, ਉਹ ਸਕੂਲ 'ਚ ਨਹੀਂ ਹਲੇ ਇਹਨਾਂ ਦੀ ਸ਼ੁਰੂਆਤ ਹੋਈ ਹੈ।
ਸਾਰਾ ਕੁਛ ਲੱਗਦਾ
ਕਿਉਂਕਿ ਹੈਂਡਰਾਈਟਿੰਗ ਵੀ ਬਹੁਤ ਗੰਦੀ ਆ ਫਿਰ।
ਕਿਆ। ਲਓ ਜੀ, ਚੱਲ ਪਏ ਹੁਣ ਉੱਪਰ ਨੂੰ
ਏ ਆ ਕਿੰਨਾ ਹੈ?
ਉੱਪਰ ਨੂੰ ਗਿਆ ਪਹਾੜਾਂ ਚ ਨੂੰ।
ਪਹਾੜਾਂ ਚ ਨੂੰ ਚੱਲ ਪਏ ਜੀ, ਪਹਾੜਾਂ ਚ ਨੂੰ।
ਚੱਲ ਪਏ ਉੱਪਰ ਨੂੰ।
ਉਹ ਪਹਾੜ ਤਾਂ ਉੱਪਰ ਨੂੰ ਇਹ ਚੜ ਰਹੇ ਆ।
ਹਾਂ,
ਕਈ ਤਰ੍ਹਾਂ ਦਾ ਉੱਪਰ ਵੀ।
ਪਤਾ ਕਿਆ, ਜਿਹੜੀ ਪਹਾੜ ਵਾਲੀ ਮਾਮੀ ਹੈ ਜੀ, ਉਹ ਆਇਓ ਕਹਿੰਦੇ ਮਾਮਾ ਮਾਮੀ ਨਹੀਂ ਸਾਰੇ ਉੱਪਰ ਨੂੰ ਆ ਗਏ, ਉੱਪਰ ਨੂੰ ਨੀਚੇ ਨੂੰ ਜਾਣਾ, ਹੁਣ ਇਹਨਾਂ ਨੇ ਨੀਚੇ ਨੂੰ ਜਾਣਾ, ਪੰਜਾਬ
ਹਾਂ ਹਾਂ ਹਾਂ।
ਉਹ ਆਪਣੇ ਉੱਬੇ ਉੱਬੇ ਹੁੰਦੇ ਕਹਿੰਦੇ, ਇਹ ਉੱਬੇ ਕਹਿੰਦੇ ਆ, ਜੇ ਉੱਪਰ ਜਾਣਾ ਉੱਬੇ ਚੱਲੇ, ਉੱਬੇ ਚੱਲੇ।
ਨੂੰ ਨੀਚੇ ਨੂੰ ਗਿਣਦੇ। ਹੂੰ
ਹੂੰ, ਵਿਊ ਬੜਾ ਤਕੜਾ ਜੀ।
ਪਰ ਮੀਂਹ ਕਿੱਦਾਂ ਜ਼ੋਰ ਜ਼ੋਰ ਨਾਲ ਪੈ ਰਿਹਾ,
ਜਿਹੜੇ ਹਿਸਾਬ ਨਾਲ ਉਹ ਬੱਦਲ ਆਇਆ ਚੜ ਕੇ, ਜੱਲੇ ਜੱਲ ਕਰ ਦੂ ਇਹ ਤਾਂ
ਹਾਂ ਜੀ ਹਾਂ, ਸਹੀ ਗੱਲ ਆ ਜੀ।
ਉਧਰ।
ਸੁਣਦੇ ਨਹੀਂ ਜੀ।
ਹਾਂ,
ਬਹੁਤ ਦੂਰ ਇਹਨੇ ਹੱਥ 'ਚ ਫੋਨ
ਆ
ਹੈਲੋ, ਉਹਦਾ ਭੱਜੇ
ਹੁਣ ਦੇਖਣਾ ਹੀ ਨਹੀਂ, ਦੇਖਣਾ ਹੀ ਨਹੀਂ ਤੇਰਾ ਕੈਮਰੇ ਦੀ ਐਡਜਸਟਮੈਂਟ ਤੇ।
इसे कहते हैं लंगूर,
ਉਹ ਫਿਰਦਾ ਸਾਹਮਣੇ, ਦੋ ਤਿੰਨ ਬੈਠੇ ਆ ਜੀ।
ਉਹ ਬੈਠੇ ਨੇ ਦੋ ਤਿੰਨ ਉਹਦੇ ਬੱਚੇ ਉਹ ਬੱਲ ਜੈਸਮੀਨ ਉਹਦੇ ਬੈਠੇ ਦਰਖਤ ਤੇ।
इसे कहते हैं सर लंगूर।
ਹਾਂ
ਰਾਮਾ ਕੇਲਾ ਸੁੱਟਾ ਇੱਕ ਆਮੇ ਕੇ ਉਰੇ
ਦੇਖ ਲੈ ਦੇਖ ਲੈ, ਨਾ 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 ਨਾ, ਉਹ ਮੈਂ
ਕੇਲਾ ਇਹ ਜਦੇ ਆਏ ਨੇ ਗੱਡੀ 'ਚ।
ਇੱਕ ਕੇਲਾ ਸਿੱਟਦੇ, ਲੜਾਈ ਵੀ ਹੋਣੀ ਉਹਨਾਂ ਦੀ ਇੱਕ ਕੇਲੇ ਪਿੱਛੇ, ਦਰਜਨੇ ਦੇਣੀ ਪੈਣੀ ਹੈ ਫਿਰ।
ਸੁਣਦੇ ਨਹੀਂ। ਮੈਂ ਕਹਿੰਦੀ ਸੀ
ਹਾਂ,
ਹਾਂ,
ਰਾਸਤੇ ਰੂਸਤੇ ਐਨ ਦੇਖ ਲਓ, ਫਿਰ ਆਪਾਂ ਨੇ ਫੇਰ ਆਉਣਾ।
ਅੱਛਾ,
ਠੀਕ ਆ।
ਰਸਤਾ ਤਾਂ ਇੱਕੇ ਆ, ਬਸ ਆ ਸੜਕ ਨਹੀਂ ਛੱਡਣੀ।
ਠੀਕ ਆ ਠੀਕ ਆ ਜੀ। ਹਾਂ,
ਹਾਂ,
ਆਪਣਾ ਬੰਡਲ ਨਹੀਂ ਦਿਖਦਾ, ਬੰਡਲ।
ਉਰੇ ਦਾ ਰਸਤੇ ਵਾਲਾ ਕੋਈ ਰੌਲਾ ਹੀ।
ਠੀਕ ਹੈ ਨੀ ਤੈਨੂੰ ਹੁਣ
ਵੈਸੇ ਆ ਜੋ ਜੋ ਆਪਾਂ ਇੱਧਰ ਨੂੰ ਆ ਜਾਂਦੇ, ਮੌਸਮ ਵੀ ਠੰਡਾ ਹੁੰਦਾ ਜਾਈ ਜਾਂਦਾ ਨਾ।
ਮੌਸਮ, ਹਾਂ ਜੀ ਹਾਂ, ਮੌਸਮ ਦਾ ਫਰਕ ਪਈ ਜਾਂਦਾ
ਹਾਂ,
ਪੂਰਾ ਠੰਡਾ ਪੂਰਾ
ਬਹੁਤ।
ਨਹੀਂ ਗਰਮੀ ਨੇ ਬੁਰਾ ਹਾਲ ਕਰ ਦੇਣਾ ਤਾਂ।
ਡੈਡੀ ਸੋਲਾਂ ਨੰਬਰ ਏਸੀ 'ਚ ਬੈਠੇ
ਬਿਲਕੁਲ।
ਇੱਕ ਗੱਲ ਹੈਗੀ ਆ, ਇੱਥੇ ਮੀਂਹ ਦੀ ਜ਼ਰੂਰਤ ਆ।
ਆਪਾਂ।
ਹਾਂ ਜੀ ਹਾਂ,
ਪਹਾੜ ਸੁੱਕੇ ਹੋਏ ਆ, ਦਰਖਤ
ਦਰਖਤ ਉਨੀ ਹਰਿਆਲੀ ਉਨੀ ਹੈ।
ਦਰਖਤਾਂ ਪਰ ਤੇ ਫਲ ਝੜੇ ਹੋਏ ਆ, ਉਹਨੂੰ ਪਾਣੀ ਲੱਗਣਾ ਤਾਂ ਜੰਮਣਾ ਉਹਨਾਂ ਨੇ।
ਹਾਂ ਜੀ ਹਾਂ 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 ਹਾਂ।
ਹੁਣ ਉਹ ਜੇ ਮੀਂਹ ਪੈ ਜਾਵੇ ਤਾਂ ਬੈਟਰ ਆ, ਪਰ ਪਵੇ ਹਿਸਾਬ ਦਾ ਕਿ ਅਸੀਂ ਵੀ ਆਏ ਹੋਏ ਆ ਭਾਈ ਇੱਧਰ।
ਬਸ
ਆਪਾਂ ਸੁੱਕਾ ਦੁੱਧ ਲੈਣਾ।
ਕਿਤੇ ਕਿਤੇ ਹਫਤਾ ਮੁੜੇ ਨਾ ਹੋਵੇ
ਕੋਈ ਮਾਰਦੀ ਆ।
ਉਰੇ।
ਉਧਰ ਮਾਮੇ ਨਾਲ ਕਿਤੇ ਰਸਤਾ ਵੀ ਕੱਚਾ ਹੈ, ਕਿਤੇ ਉੱਥੇ ਗੱਡੀ ਚੱਲ ਗਈ, ਉੱਧਰ ਤੋਂ ਨਿਕਲੇ ਨਾ।
ਹਾਂ ਜੀ ਹਾਂ,
ਚੱਲ ਕੋਈ ਨਹੀਂ, ਦੇਖਦੇ ਆ, ਮੀਂਹ ਤਾਂ ਪਵੇ।
ਸਹੀ ਗੱਲ ਹੈ ਜੀ। ਨਹੀਂ ਚਲੋ, ਹਾਂ ਜੀ ਹਾਂ,
ਇੱਥੇ ਤਾਂ ਹੁਣ ਕਹਦੇ ਮੀਂਹ ਤਾਂ ਪਵੇ, ਜਾਂ ਪੰਜਾਬ 'ਚ ਤਾਂ ਜਾਂ ਕਹਿੰਦੇ ਤੇ ਮਹਾਰਾਜ ਸਾਨੂੰ ਫਸਲਾਂ ਵੱਢ ਲੈਣ ਦੇ, ਸਾਡੀ
ਬਿਲਕੁਲ ਸਹੀ ਗੱਲ ਹੈ ਜੀ।
ਇਹ ਵੀ ਕੁਛ ਕਹਿੰਦੇ,
ਜ਼ਬਾਨ ਨੂੰ ਇੰਨੀ ਟੇਕ ਹੈਗੀ।
ਸਹੀ ਗੱਲ ਆ।
ਇਹ ਵੀ ਕਿਆ ਪਤਾ ਪਹਾੜ ਵਾਲੇ ਵੀ ਕਹਿੰਦੇ ਹੁਣ ਰੁਕ ਜਾ ਬਾਬਾ ਜੀ, ਸਾਡਾ ਆਹ ਕੰਮ ਹੋ ਲੈਣ ਦੇ।
ਨਾ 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 ਨਾ, ਇਹ ਤਾਂ ਮੰਗਦੇ ਮੀਂਹ ਇੱਧਰ।
ਨਹੀਂ, ਇਹਨਾਂ ਨੂੰ ਜ਼ਰੂਰਤ ਹੈਗੀ।
ਹਾਂ ਜੀ ਹਾਂ ਹਾਂ ਹਾਂ।
ਇਹਨਾਂ ਨੂੰ ਪਾਣੀ ਨਹੀਂ ਨਾ ਇੱਥੇ ਹੈਗਾ।
ਇੱਧਰ ਹਰਿਆਲੀ, ਪਾਣੀ ਮੀਂਹ ਨਾਲ ਆ,
ਆ ਦੇਖੋ ਜੀ ਪੈਟਰੋਲ ਪੰਪ ਕਿੱਦਾਂ ਦਾ ਉਰੇ।
ਆ ਪੈਟਰੋਲ ਪੰਪ ਬਣ ਰਿਹਾ ਏ,
ਇਹਦਾ ਬਣ ਰਿਹਾ ਜੇ।
ਹਾਂ,
ਇਹਦੇ ਇਹਦੇ ਵਿੱਚ ਸ਼ੈੱਡ ਪੈਣੀ ਆ।
ਹਾਂ,
ਬਣ ਗਿਆ ਪੈਟਰੋਲ ਪੰਪ ਤਾਂ ਬਸ।
ਅੱਗੇ ਤਾਂ ਪਹਿਲਾਂ ਪੰਜਾਬ ਤੇ ਪੈਟਰੋਲ ਪਾ ਕੇ ਆਉਂਦੇ ਹੁੰਦੇ ਤੇ ਇੱਧਰ ਪੈਟਰੋਲ ਮਿਲਦਾ ਹੀ ਨਹੀਂ ਤਾਂ ਹੁੰਦਾ।
ਅੱਛਾ ਜੀ।
ਹਾਂ, ਉੱਥੇ ਤੇ ਟੈਂਕੀ ਫੁੱਲ ਕਰਾ ਲਿਆਉਣੀ ਬਾ, ਉਹਦੇ ਨਾਲ ਮੁੜ ਜਾਣਾ ਇੱਕਣੇ।
ਹਾਂ ਹਾਂ,
ਡਰਦੇ ਤੋਂ ਜਦ ਤਾਂ ਸਕੂਟਰ ਹੁੰਦੇ ਤੇ।
ਹਾਂ ਜੀ ਹਾਂ।
ਵੀ ਤੁਸੀਂ ਕਿੱਥੋਂ ਤੁਰ ਕੇ ਜਾਂਦੇ ਹੁੰਦੇ, ਦੱਸਿਓ ਤੁਸੀਂ।
ਉਹ ਗਾਹਾਂ ਪੱਟਾ ਸ਼ਹਿਰ ਆਉਣਾ, ਇੱਥੇ ਤੇ ਛੇ ਕਿਲੋਮੀਟਰ ਆ ਪੂਰਾ ਉੱਥੇ ਤੇ।
ਜਿੱਥੋਂ ਆਪਾਂ ਸਬਜ਼ੀਆਂ ਲੈਣੀਆਂ ਨੇ।
ਹਾਂ ਜੀ ਹਾਂ, ਉੱਥੇ ਤੇ ਤੁਰ ਕੇ
ਹਾਂ, ਜਿੱਥੇ
ਦੀਦੀ ਆ ਦੇਖੋ ਉੱਪਰ
ਜਾਂਦੇ ਹੁੰਦੇ ਸੀ। ਹਾਂ ਹਾਂ ਹਾਂ।
ਤੇ ਸਬਜ਼ੀਆਂ ਲੈਣੀਆਂ ਆਪਾਂ ਨੇ।
ਪੇੜ ਪਾ ਚੱਲ ਗਿਆ ਆ, ਮੱਖੀਆਂ ਰਹਿ ਗਿਆ
ਹੌਲੀ ਭਾਈ, ਹੌਲੀ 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 ਆ ਜਾ, ਹੌਲੀ ਆ ਜਾ, ਹੌਲੀ ਆ ਜਾ।
ਚੱਲ ਗਿਆ ਹੋਇਆ।
ਮਾਮੀ ਦਾ ਫੋਨ ਆ ਗਿਆ। ਓ ਮਾਮੀ, ਲੰਗਰ ਜ਼ਿਆਦਾ ਖਾ ਲਿਆ, ਹਰੀਪੁਰ ਸੁੱਤੇ ਪਏ ਆ ਸਾਰੇ ਹੀ।
ਹੋਰ ਇੱਕ ਵਿਸਾਖੀ ਦਾ ਲੰਗਰ ਹੈ, ਕਹਿੰਦੇ ਅੱਜੇ ਛਕਣਾ, ਮੈਂ ਛਕ ਲਓ ਭਾਈ।
ਚੈੱਕ ਕਰਦਾ ਨੀ।
ਆ ਕਿਆ ਹਾਲ ਹੈ?
ਹੈਲੋ।
ਠੀਕ ਆ।
ਭੱਜ ਗਿਆ, ਭੱਜ ਗਿਆ।
ਲਓ ਜੀ, ਮੀਂਹ ਵਾਲਾ ਮੌਸਮ ਪੂਰਾ ਹੋਇਆ ਵਾ।
ਹਾਂ, ਪਵੇ ਨਾ ਪਰ ਪੈਸਾ ਕਹਿੰਦਾ ਘੱਟ ਪੈ ਜਾਵੇ, ਹਿਸਾਬ ਦਾ ਪਵੇ।
ਹਿਸਾਬ ਦਾ ਪਵੇ। ਹਾਂ
ਦੇਖੀ ਪੱਤੇ ਖਾਂਦੇ ਆ ਇਹ ਵਿਚਾਰੇ।
ਹਾਂ, ਜਿੰਨਾ ਕਿ ਲੋੜ ਆ ਉਨਾ ਕੁ ਪਵੇ, ਜ਼ਿਆਦਾ ਪਿਆ ਤਾਂ ਨੁਕਸਾਨ ਆ।
ਤੈਨੂੰ ਲੱਗਦਾ ਵੀ ਆ ਪੱਤਿਆਂ ਨਾਲ ਗੁਜ਼ਾਰਾ ਕਰਦੇ ਹੋਣਗੇ?
ਹਾਂ ਜੀ ਹਾਂ।
ਕੌਣ ਪੱਤਿਆਂ ਨਾਲ ਗੁਜ਼ਾਰਾ ਕਰਦੇ? ਖਾ ਕੇ ਪੂੜੇ ਪੰਜ ਪੰਜ ਜੇ ਪੱਤਿਆਂ ਦੇ ਗੁਜ਼ਾਰਾ ਰਹਿ ਗਿਆ ਤੁਹਾਡਾ।
ਲੈ
ਉਹ ਨਾ ਵਿੱਕੀ, ਇਹਨਾਂ ਦੀ
ਹਾਂ,
ਲੰਗੂਰ
ਗੱਲ ਕਰਦੇ।
ਅੱਛਾ ਲੰਗੂਰ
ਲੰਗੂਰਾਂ ਦੀ।
ਲੰਗੂਰਾਂ ਦੀ ਗੱਲ ਕਰਦੇ ਆ।
ਲੰਗੂਰਾਂ ਨੂੰ ਕਹਿੰਦੇ ਨੇ।
ਉਹ ਛੱਡਦੇ ਨਹੀਂ ਕੁਛ ਵੀ, ਫਰੂਟ ਫਰਾਟ ਜਿਹੜਾ ਕੁਛ ਹੋਣਾ ਇਹਨਾਂ ਦਾ ਪੂਰੇ ਨਜ਼ਾਰੇ ਲੈਣੇ ਆ, ਅੰਬ ਖਾਣੇ, ਨਾਸਪਾਤੀ, ਆੜੂ।
ਹਾਂ, ਬਸ ਇੱਕ ਅੱਧਾ ਮੀਂਹ ਪੈਣ ਦੀ ਦੇਰ ਆ,
ਹਾਂ,
ਹਾਂ, ਇਹ ਗੱਲ।
ਫਰੂਟੇ ਫਰੂਟ ਲੱਗ ਜਾਣਾ ਉਰੇ।
ਔਰ ਵਿੱਚ ਲੱਗ ਗਿਆ ਫਲ ਆਉਣਾ, ਅੰਬਾਂ ਬਰੂ ਤਾਂ ਆਇਆ ਪਿਆ।
ਹਾਂਜੀ ਹਾਂ।
ਮਾਮਾ ਹੀ ਕਹਿੰਦਾ ਛੱਡਦਾ, ਮੱਕੀ ਨਹੀਂ ਛੱਡਦੇ ਜੇ ਮੱਕੀ ਹੋ ਜਾਵੇ।
ਹੂੰ
ਹਾਂ, ਮੱਕੀ ਨਹੀਂ ਛੱਡ।
ਕੋਈ ਫਸਲ ਨਹੀਂ ਛੱਡਦੇ ਹੁਣ ਤਾਂ।
ਲੈ ਭਾਈ ਬੱਕਰੀਆਂ ਵੀ ਆ ਗਈਆਂ ਜੀ,
ਜੇ ਮੀਂਹ ਪੈ ਇੱਧਰ ਮੀਂਹ ਪੈ ਕੇ ਹਰਿਆਲੀ ਹੋ ਜੂ ਸਾਰੀ, ਹੈ ਨਾ,
ਮੂਹਰੇ ਛੇਲੀਆਂ ਫਿਰਦੀਆਂ,
ਇਹਨੂੰ ਕਾ ਕਿਆ
ਸੁੱਕਾ ਪਿਆ।
ਛੇਲੀਆਂ। ਚਿੰਗਮ ਹੈ।
ਇਹ ਬਾਂਸ ਹੀ ਆ ਇੱਧਰ ਜ਼ਿਆਦਾ ਹੈ ਨਾ ਬਾਂਸ।
ਹੂੰ
ਬਾਸ ਉਹ ਕਾ ਚੀਲਾਂ ਸਟਾਰਟ ਹੋ ਜਾਣੀਆਂ।
ਆ ਦੇਖੋ ਛੇਲੀਆਂ।
ਛੇਲੀਆਂ ਆ ਇੱਧਰ ਵੀ।
ਕੈਸੀਆਂ ਹੋ? ਠੀਕ ਹੋ?
ਫਿਰ ਇਹਨਾਂ ਦਾ ਮਾਲਕ ਵੀ ਇੱਥੇ ਹੀ ਫਿਰਦਾ ਹੋਣਾ।
ਨਹੀਂ, ਇਹ ਬਿਨਾਂ ਮਾਲਕ ਦੀ ਘੁੰਮਦੀਆਂ ਉਰੇ।
ਹਾਂਜੀ, ਇਹ ਆਪੇ ਚਰ ਚੁਰ ਕੇ ਚੱਲ ਜਾਂਦੀਆਂ ਜੀ।
ਆਪੇ ਆ ਜਾਣਾ ਇਹਨਾਂ ਨੇ।
ਸ਼ਾਮ ਨੂੰ ਉਹਨਾਂ ਦੇ ਉਹਨਾਂ ਦੇ ਭਾਸ਼ਾ ਹੀ ਆਏ ਜੀ ਰੱਖੀ ਸਿਖਾਈ ਵੀ ਇਹਨਾਂ ਨੂੰ, ਉਹਨਾਂ ਨੇ ਇੱਕ ਕੂਕ ਨਹੀਂ ਮਾਰਨੀ,
ਆਓ ਆਓ।
ਮੰਮੀ
ਅੱਛਾ ਜੀ।
ਜਦੇ ਸਿੱਧੀਆਂ ਹੋ ਜਾਣਾ ਇਹਨਾਂ ਨੇ ਉੱਥੇ ਨੂੰ।
ਉਹ ਮਾਰ ਉਹ ਮਾਰ ਦਿੰਦੀ ਇੱਕ ਡਿੰਪਲ, ਡਿੰਪਲ ਮਾਰ ਦਿੰਦੀ ਆ ਡਿੰਪਲ। ਇੱਕ ਵਾਰੀ ਆ ਵੀ ਮਾਰਦੀ ਸੀ ਮੈਡਮ ਬੱਕਰੀਆਂ ਨੂੰ, ਇਹ ਮਾਰਦੀ ਸੀ।
ਆ ਰਹੀ ਆ ਸਰ। ਹਾਂ, ਆਓ ਆਓ।
ਲਓ ਜੀ,
ਆਓ ਆਓ ਆਓ।
ਆ ਰਹੀ ਆ।
ਲੈ ਸਾਰੇ ਹੀ ਲੱਗ ਗਏ।
ਅੰਬ ਪਹਿਲਾਂ ਸਾਡਾ ਚਾਚੂ ਭਲਾ ਉਹ ਕਿੱਥੇ ਕਾਉਂਦਾ ਜਿੱਥੇ ਪਾਣੀ 'ਚ ਬੈਠੇ ਤੇ ਆਪਾਂ?
ਹੂੰ। ਉਹ ਤਾਂ ਲੰਘ ਗਿਆ ਪਿੱਛੇ,
ਅੱਛਾ, ਬਾਬਾ
ਆਏ ਬੈਠਦੇ ਤੇ ਸਹੀ ਆਪਾਂ ਬੈਠੇ
ਹਾਂ, ਉਹ ਹੈ ਨਹੀਂ ਵੀ ਪਾਣੀ ਸੁੱਕਿਆ ਵਾ,
ਬੈਠਣਾ ਅੱਛਾ।
ਪਾਣੀ ਹੈ ਨਹੀਂ ਤਾਂ ਮੀਂਹ ਤਾਂ ਪਾਉਂਗੇ ਤਾਂ ਪਾਣੀ ਆਉਣਾ।
ਸੁੱਕ ਗਿਆ।
ਆਉਂਦੇ ਨੂੰ ਹੋਇਆ ਜੇ ਫਿਰ ਬੈਠ ਜਾਂਗੇ।
ਕਿੰਨੇ ਸੋਹਣੇ ਆ ਯਾਰ, ਨਾਲੇ ਇੰਨੇ ਪਏ ਆ।
ਨਾਲੇ ਘਰਾਂ ਥਾਨਾਂ ਦੇ ਥਾਂ
ਵੈਸੇ ਜਿੱਥੇ ਬੀਬੀਆਂ ਚਲੇ ਜਾਂਦੀਆਂ ਬਸ।
ਪੌਦੇ ਪਾਉਣਾ
ਨਿਗਾਹ ਸਿੱਧੀ ਸੂਟਾਂ ਉੱਪਰ ਜੀ।
ਆ ਕਿੰਨੇ ਦਾ? ਆ ਕਿੰਨੇ ਸੋਹਣੇ ਦੇਖੋ।
ਲੈ ਲਾ ਤੂੰ, ਉੱਤੇ ਲਿਖਾ ਵੀ ਕਿੰਨੇ ਦਾ ਉਹ, ਦਸ ਰੁਪਏ ਦਾ ਆਉਣਾ, ਪੰਜ ਰੁਪਏ ਦਾ ਆਉਣਾ।
ਹਾਂ ਵਾਹ, ਕੀ ਬਾਤ।
ਹਾਂ,
ਤਾਂਬੇ ਦਾ।
ਤਾਂਬਾ ਤਾਂਬਾ ਤਾਂਬਾ। ਉਰੇ ਵੈਸੇ ਦੇਖ ਲਓ, ਵਿੱਚੇ ਕਰਿਆਨਾ, ਵਿੱਚੇ ਕੱਪੜੇ ਦੀ ਦੁਕਾਨ ਆ ਜੀ,
ਹਾਂ,
ਆਏ ਹੋਏ
ਵਿੱਚੇ ਭਾਂਡੇ, ਵਿੱਚੇ ਮੂਰਤੀਆਂ ਡੰਗਰਾਂ ਦੀਆਂ, ਵਿੱਚੇ ਨਾਰੀਅਲ।
ਸੱਤ ਪਰ ਮੈਂ ਵੀ ਗੱਡੀ ਵਿਚਾਲੇ ਚਾਰ ਜਣੀਆਂ ਬਾਜਿਓ
ਕਹਿਣ ਦਾ ਮਤਲਬ ਜੀ ਵੀ ਇੱਕ ਦੁਕਾਨ 'ਚ ਸਾਰਾ ਸਮਾਨ ਮਿਲਦਾ ਉਰੇ ਏ
ਚਲ ਪਿੱਛੇ ਕਰਕੇ
ਉਹ ਤਾਂ ਜਾਣਾ ਹੈ ਸਬਜ਼ੀ ਨੂੰ ਉੱਪਰ ਨੂੰ ਰੱਖੋ, ਸਵਾਰ ਕੇ ਟਿਕਾ ਕੇ ਰੱਖੋ ਜਾਣਾ ਵਿੱਚੇ ਸਮਾਨ ਪਤਾ ਚੱਲਦਾ
ਟੂ ਜ਼ੈਡ।
ਨਾ ਸਮਾਨ ਤਾਂ ਨਹੀਂ।
ਘਰੇ।
ਠੰਡ ਲੱਗਦੀ ਆ।
ਲਓ ਜੀ ਮਾਮੇ ਜੀ ਰਾਈ,
ਡਿੰਪਲ ਨਹੀਂ ਆਈ
ਧਿਆਨ ਨਾਲ ਧਿਆਨ ਨਾਲ
ਤੁਸੀਂ ਇਕੱਲੇ ਆਏ ਆ? ਨਾਲੇ ਕਿਹਾ ਵੀ ਸਮਾਨ ਜ਼ਿਆਦਾ ਵੀ ਇੱਕ ਜਾਣਾ ਹੋਰ ਆ ਜਿਓ।
ਭੈਣ, ਕਿੱਥੇ ਖੜ ਗਈ ਤੂੰ?
ਭੂਆ ਜੀ, ਧਿਆਨ ਨਾਲ ਧਿਆਨ ਨਾਲ
ਮਾਰ ਲਓ ਮਾੜਾ ਜਿਹਾ।
ਤੇ ਦੇਖੀ ਅਸੀਂ ਨਾ ਮੂਹਰੇ ਨੂੰ
ਭੂਆ ਜੀ, ਧਿਆਨ ਨਾਲ।
ਹਾਂ, ਲੈ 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 ਲੈ।
ਸਤਿ ਸ਼੍ਰੀ ਅਕਾਲ ਜੀ ਮਾਮਾ ਜੀ, ਹੋਰ ਠੀਕ ਠਾਕ ਆ ਜੀ?
ਥੋੜਾ ਜਿਹਾ ਰਸਤਾ ਖਰਾਬ।
ਮਾਮਾ ਗੁੱਡ Morning.
ਬਸ ਠੀਕ ਹੈ।
Good morning, good morning.
ਅਸੀਂ ਤਾਂ ਪਹਿਲੀ ਵਾਰ ਮਾਮਾ ਜੀ ਕੋਲ ਆਏ ਤੇ ਪਹਿਲੀ ਵਾਰ ਮੀਂਹ ਨੇ ਸਵਾਗਤ ਕਰਤਾ।
ਉਰੇ ਤਾਂ
ਮਾਮਾ ਜੀ ਪਹਿਲਾਂ ਬਾਬਿਆਂ ਨੇ ਆਪਣੇ ਕੋਲ ਬੁਲਾਉਣੇ ਤੇ ਹਨਾ। ਹਾਏ
ਹਾਂ,
ਹਾਂ,
ਮਾਮਾ ਕੜਾ ਪਿਆ।
ਠੰਡ ਲੱਗੀ ਵਾਰ ਤਾਂ ਕੋਠੀ ਹੈ। ਹੋਰ ਤੁਸੀਂ
ਮਾਮੇ ਕਿਆ ਪਤਾ ਤਾ।
ਸਾਨੂੰ ਤਾਂ ਪਤਾ ਹੀ ਨਹੀਂ ਤਾਂ ਜੀ ਵੀ ਮੀਂਹ ਵਾਲਾ ਮਾਹੌਲ ਹੋ ਜਾਣਾ।
ਹੌਲੀ ਹੌਲੀ ਚੱਲ।
ਸਤਿ ਸ੍ਰੀ ਅਕਾਲ ਮਾਮਾ ਜੀ। ਹਾਂਜੀ।
ਲਿਆਓ ਮੇਰੇ ਕੋਲ ਫੜਾ ਸਮਾਨ।
ਸਮਾਨ ਜਿਹੜਾ ਖਾਣ ਵਾਲਾ ਉਹ ਲਿਆਉਣਾ ਤੇ ਕਿਤੇ ਜਿੱਤੇ।
ਆ ਤਾਂ ਉੱਪਰ ਪਿਆ।
ਅਜੇ ਇਹਨਾਂ
ਚਾਬੀ ਦੇ ਦੇ।
ਉਹ ਮਾਸੀ ਜੀ ਤੇ ਪਰਸ ਪੁਰਸ ਫੜ ਲਓ। ਮਾਸੀ ਜੀ ਲਿਆਓ ਇੱਧਰ, ਕਾਹ ਨੂੰ ਆ ਜਾਓ, ਮੈਂ ਫੜ। ਉਹ ਨਹੀਂ ਨਹੀਂ।
ਮਾਮੇ ਜਿਹੜੇ ਸੌਦੇ ਲਿਆਉਂਦੇ ਉਹ ਸਿਲੰਡਰ ਹੀ
ਚੱਕ ਲਿਆਓ।
ਹੈਗਾ, ਸਿਲੰਡਰ ਸਰ ਜੂਗਾ। ਚੱਲ ਫਿਰ ਆ ਜਾਓ ਹੌਲੀ ਹੌਲੀ।
ਉਹ ਜੇ ਦੁੱਧ ਦਾ ਨਹੀਂ ਲੈ ਕੇ ਆਉਣਾ ਚੱਕ ਕੇ, ਦੁੱਧ ਦਾ ਲੈ ਕੇ ਆਉਣਾ।
ਦੁੱਧ ਦੁੱਧ ਨਹੀਂ ਲੈ ਕੇ ਆਏ। ਆਲਾ ਚਾਬੀ ਲੈ ਜਾ, ਲੈ ਫੜ ਗੱਡੀ ਉੱਥੇ ਖੜੀ ਆ।
ਮਾਮੇ ਫਿਰ ਮਾਮੇ ਆਪੇ ਦੇਖਿਓ।
ਜਵਾਕਾਂ ਨੇ ਠ- ਠੰਡੇ ਠੁੰਡੇ ਲੈ ਕੇ ਉਹ ਚੱਕ ਲਿਆ ਮਾਮਾ, ਦੁੱਧ ਚੱਕ ਲਿਆ।
ਦਿਖਾਓ ਮੰਮੀ ਕਹਿੰਦੀ ਦਿਖਾਓ ਉਧਰ ਕਿੰਨਾ ਵਧੀਆ, ਦੇਖੋ ਜੀ ਕਿੰਨਾ ਵਧੀਆ।
ਵਿਊ ਵਿਊ ਬਹੁਤ ਵਧੀਆ ਜੀ।
ਪਹੁੰਚ ਗਏ ਜੀ ਅਸੀਂ, ਦੇਖੋ ਕਿੰਨਾ ਵਧੀਆ ਵਿਊ ਆ।
ਪਹੁੰਚ ਗਏ ਜੀ ਅਹ ਨਾਨਾ ਜੀ, ਮਾਮਾ ਜੀ ਕੋਲ, ਸੌਰੀ ਆਪ ਸਾਡੇ ਨਾਨਾ ਜੀ।
ਆਪਣੇ ਨਾਨਾ ਜੀ ਲੱਗਦੇ ਆ, ਆਪਣੇ ਨਾਨਕੇ ਨਾਨਕੇ ਪੜਨਾਨਕੇ ਆਪਣੇ ਪੜਨਾਨਕੇ।
ਹਾਂਜੀ ਹਾਂ,
ਪੜਨਾਨਾ
ਹਾਂ ਮਾਮਾ ਜੀ ਸਾਡੇ।
ਪੜਨਾਨਕੇ ਆ ਜੀ ਸਾਡੇ। ਠੀਕ ਹੈ ਜੀ। ਲਓ ਜੀ ਮਾਸੀ ਜੀ।
ਪੂਰੇ ਨਾ ਤਲਕਾ ਉੱਪਰ।
ਹਾਂ ਇੱਥੇ ਰਸਲ ਘਰ
ਚਾਚਾ ਜੀ ਸੌਖੇ ਆ ਗਏ?
ਆਪਾਂ ਨੇ ਜਾਣਾ ਫਿਰ ਪਰ ਪ੍ਰਸਾਦ ਵੰਡਣਾ ਖਿੱਚਣ ਦਾ ਉਹ ਲੈ ਕੇ ਆਉਣਾ ਜਾ ਕੇ।
ਨਾ ਨਾ, ਚੱਲਦੇ ਚੱਲਦੇ
ਹਾਂ ਇਹਨਾਂ ਨੂੰ ਇਹਨਾਂ ਨੂੰ ਉੱਥੇ ਛੱਡ ਦੋ।
ਆ ਜਾਓ ਪਹਿਲਾਂ ਮਾਮੀ ਦੇਖੀਏ।
ਚੱਲਦੇ ਚੱਲਦੇ ਦੁਬਾਰਾ।
ਜੈਸਮੀਨ ਇੱਥੋਂ ਦੇਖ ਕੇ ਪੁੱਤ।
ਵੈਸੇ ਉੱਪਰ ਹਜੇ ਠੰਡ ਲੱਗਦੀ ਤੀ ਜੀ, ਜਦ ਉਤਰੇ ਨਾ ਠੰਡ ਠੁੰਡ ਸਾਰੀ ਗਾਇਬ ਹੋ ਗਈ। ਜਦ ਮੈਂ ਕਿਹਾ ਉਤਰੇ ਜੀ।
ਵਾਹਿਗੁਰੂ।
ਮਾਮੀ ਆ ਗਈ ਮੈਂ।
ਤੁਸੀਂ ਅੱਜ ਬਾਹਰ ਕਾਹਤੇ ਨਿਕਲੇ?
ਵਾਹ ਵਾਹ ਮਾਮੀ ਦਾ ਤੜਕਾ।
ਹੋਰ ਮੈਂ ਕਹਾਂ ਕੜੀ ਬਣਾ ਲਵਾਂ ਬਾਈ, ਨਿਆਣਿਆਂ ਨੂੰ ਕੜੀ ਪਸੰਦ ਆ।
ਹਾਂ
ਮਾਮੀ ਸਤਿ ਸ਼੍ਰੀ ਅਕਾਲ ਜੀ। ਨਾਨੀ ਜੀ
ਸਤਿ ਸ੍ਰੀ ਅਕਾਲ ਜੀ ਭਾਈ, ਜਿਉਂਦੇ ਰਹੋ। ਪਹੁੰਚੇ ਨਵੇਂ ਨਵੇਂ ਪ੍ਰਾਹੁਣੇ।
ਮਾਮੀ ਸਤਿ ਸ੍ਰੀ ਅਕਾਲ। ਪੁਰਾਣਿਆਂ ਨੂੰ ਭੁੱਲ ਗਈ, ਨਵਿਆਂ ਨਾਲ ਜਾਰੀ ਲਾ ਕੇ ਪੁਰਾਣਿਆਂ ਨੂੰ ਛੱਡ ਗਈ। ਇਹ ਕਹਿੰਦੀ ਬਾਰਾਂ ਦਿਨ ਪਹਿਲਾਂ ਹੀ ਆਈ, ਤੈਨੂੰ ਫੇਰ ਕਾ ਫੇਰ ਆ ਗਈ ਇਹ।
ਚੱਲ ਛੱਡ ਦੇ ਹੁਣ ਮੇਰੇ ਜੋਗੇ ਵੀ।
ਆ ਦੋ।
ਬੱਲੇ ਬੱਲੇ ਬੱਲੇ, ਵਧਾਈਆਂ, ਤੁਸੀਂ ਵੀ ਪਹੁੰਚੇ ਕਿਤੇ। ਦੇਖ ਲਓ ਅੱਜ ਮੀਂਹ ਨਾ ਤੋਰ ਤੇ ਉੱਪਰ ਤੇ।
ਹਾਂਜੀ,
ਅਸੀਂ ਸੋਚਦੇ ਤੇ ਘਰੇ ਉਤਰੂਗੇ ਹੈ।
ਬਸ ਹੈ ਮਾਮੀ
ਹਾਂ
ਹੋਰ ਵਿੱਚ
ਪਲਾਨ ਬਣਾਤਾ ਮੀ
ਹੁਣ ਇੱਥੇ ਰੱਖਦਾ ਜਾਂ ਡਿੰਪਲ ਮੁਕਾ ਧੂਪ ਰੱਖ ਅੰਦਰ।
ਜਿਉਂਦਾ ਰਹੋ। ਉਹ ਕਹਿੰਦੇ ਦੇਖਦੇ ਬੰਦੇ ਕਿੰਨੇ ਕੁ ਸਟਰੋਂਗ ਨੇ, ਉੱਤੋਂ ਆਉਂਦੇ ਨੇ ਕਿ ਥੱਲੇ।
ਬਾਬਿਆਂ ਨੇ ਨਾ ਪਹਿਲਾਂ ਉੱਪਰ ਮੱਥਾ ਟਕਵਾਉਣਾ ਤਾਂ ਫੇਰ
ਹਾਂਜੀ ਹਾਂ,
ਹਾਂ
ਥੱਲੇ ਆਉਣਾ।
ਹਾਂ, ਤਾਂ ਹੀ ਮੀਂਹ ਲੱਗਿਆ।
ਹੁਕਮ ਆ ਗਏ।
ਸਹੀ ਗੱਲ।
ਦੇਖਦੇ ਨੇ ਏਕੜ ਦੇਖਦੇ ਆਉਂਦੇ ਕਿ ਨਹੀਂ।
ਮੰਮੀ ਪਾਣੀ ਕਿੱਥੇ ਪੈਰ ਪੁਰ ਧੋਈਏ ਮੜੇ ਜਾ।
ਉਹ ਦੇਖੋ ਕੜਾਹ ਮੈਂ ਵੀ ਥੋੜੇ ਚੱਪਲ ਚੱਪਲਾਂ ਆ ਪਾ ਲਓ, ਚੱਪਲਾਂ ਸਭ ਲਿਬੜੀਆਂ ਹੀ ਪਈਆਂ। ਪਾ ਲਓ ਪਾ ਲਓ ਚੱਪਲਾਂ ਪਾ ਕੇ ਧੋ ਲਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਪਿਆਮੀ ਚੱਕ ਪਿਆਮੀ
ਲਓ ਜੀ, ਵਿਊ ਬਣਿਆ ਵਾ ਬਹੁਤ ਤਗੜਾ,
ਜੈਸਮੀਨ ਉਹ ਤੇ ਉਹ ਤੇ ਬੈਠ ਕੇ ਧੋਈ ਪੈਰ
ਪਨੀਰ ਲੱਗਿਆ ਪਿਆ,
ਕਿਆ ਬਾਤ ਹੈ।
ਖੜ ਕੇ ਨਹੀਂ, ਡੱਬਾ ਪਾ ਦੇ ਡੱਬੇ।
ਉਰੇ ਦਾ ਦਿਲੇ ਬਹੁਤ ਲੱਗਦਾ ਜੀ।
ਮੀਂਹ ਪੈਣ ਲੱਗਿਆ ਵਾ।
ਆ ਤੋਈ ਬਾਈ ਦੀ।
ਚੀਲ ਦੇ ਦਰਖਤ ਹਾਂ, ਆ ਚੀਲ ਦੇ ਦਰਖਤ ਖੜੇ ਆ, ਆਹ ਦੇਖੋ।
ਮੈਂ ਤਾਂ ਨਹੀਂ ਧੋਣੇ, ਮੇਰੇ ਤਾਂ ਸਾਫ਼ ਹੀ ਆ, ਮੇਰੇ ਤਾਂ ਸਾਫ਼ ਆ।
ਅੱਧਾ ਪਨੀਰ ਉਹ ਜਿਹੜਾ ਆਪਾਂ ਲੱਸੀ ਵਾਲਾ
ਇਹ ਪੁੱਤ ਗਿੱਲੇ ਪਰੇ ਪੈ ਗਈ।
ਕਿਆ ਬਾਤਾਂ।
ਕੰਮ ਹੋਇਆ ਪਿਆ।
ਇਹ ਨਾ ਬਾਹਰ ਖੋਲ ਸੰਦੀਪ।
ਇੱਥੇ ਹੀ ਖੋਲਦੇ ਆ, ਉਰੇ ਖੋਲਦੇ ਆ।
ਵੈਸੇ ਇੱਕ ਜ਼ਿਆਦਾ ਹਵਾ ਚੜ੍ਹ ਉੱਡਦਾ ਵੀ ਨਹੀਂ ਕਰਨਾ।
ਚਲੋ ਜੀ ਫਿਰ ਠੀਕ ਹੈ, ਹੁਣ ਅਸੀਂ ਛਕ ਲਈਏ ਜੀ ਕੜੀ ਚੌਲ। ਮਿਲਦੇ ਆ ਕਿਸੇ ਅਗਲੇ ਵਲੌਗ 'ਚ।
ਤੇਰੇ ਉੱਪਰ ਗਿਰਨਾ ਕਰਨਾ।
Thank you so much.